ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਅੱਜ ਦੀ ਵੀਡੀਓ 'ਚ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਅੱਜ ਅਸੀਂ ਓਕ ਪਾਰਕ ਕਲਾਈਡ ਦੇ ਵਿੱਚ ਇਕੱਠੇ ਹੋਏ ਹਾਂ, Babeyan di satth ਦੇ ਵਿੱਚ। ਆਓ ਸ਼ੁਰੂ ਕਰਦੇ ਇਹਨਾਂ ਨਾਲ ਗੱਲਾਂ ਬਾਤਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਜੀ ਆਪਣੇ ਬਾਰੇ ਦੱਸੋ ਸਾਨੂੰ।
ਮੇਰਾ ਨਾਮ ਸਤਵਿੰਦਰ ਸਿੰਘ ਹੈ ਜੀ।
ਹਾਂਜੀ।
ਮੈਂ ਡਿਸਟ੍ਰਿਕਟ ਗੁਰਦਾਸਪੁਰ ਤੋਂ ਰਹਿਣ ਵਾਲਾ।
ਠੀਕ ਹੈ ਜੀ।
ਮੈਂ ਇੱਥੇ 18-19 ਤੋਂ ਆ ਰਿਹਾ ਜੀ ਇੱਥੇ।
ਜੀ।
ਮੇਰਾ ਇੱਕ ਬੇਟਾ, ਇੱਕ ਬੇਟੀ, ਦੋਨੋਂ ਇੱਥੇ ਨੇ। ਬੇਟਾ ਤਾਂ ਸੈਟਲ ਆ, ਬੇਟੀ ਅਜੇ ਸਟੱਡੀ ਬੇਸ ਤੇ ਹੀ ਹੈ। ਚਲੋ, ਬਾਕੀ ਇੱਥੇ ਬਹੁਤ ਵਧੀਆ ਵੇਖਣ ਨੂੰ ਮਿਲ ਰਿਹਾ ਜੀ ਪ੍ਰੋਗਰਾਮ। ਮਤਲਬ 19 ਚ ਮੈਂ ਆਇਆ ਸੀ ਇੱਥੇ ਤੇ 21 ਚ ਅਸੀਂ ਸ਼ੁਰੂ ਕੀਤਾ ਸੀ ਇੱਕ ਪੰਜਾਬੀ ਭਾਈਚਾਰਾ ਸੱਥ ਬਣਾਈ ਸੀ ਜੀ। ਉਹਦੇ ਵੈਸੇ ਸ਼ੁਰੂ ਸ਼ੁਰੂ ਤੇ 7-8 ਬੰਦੇ ਸੀਗੇ ਹਨਾ, ਗਰੁੱਪ ਬਣਾਇਆ ਸੀ। ਉਸ ਤੋਂ ਬਾਅਦ ਫਿਰ ਅਸੀਂ 20-21 ਬੰਦਿਆਂ ਦਾ ਹੋ ਗਿਆ। ਜੇ ਸਾਰੇ ਅਸੀਂ ਇੱਕ ਪਰਿਵਾਰ ਵਾਂਗੂ ਰਹਿ ਰਹੇ ਇੱਥੇ। ਬਾਕੀ ਸਾਨੂੰ ਕੋਈ ਇੱਥੇ ਮੁਸ਼ਕਲ ਨਹੀਂ ਹੈਗੀ ਕੋਈ ਏਡੀ। ਅਸੀਂ ਸਾਰੇ ਬੜੇ ਚਾਅ ਖੁਸ਼ੀ ਨਾਲ ਰਹਿ ਰਹੇ ਹਾਂ, ਸਾਰੇ ਦੇ ਦੁੱਖ ਸੁੱਖ 'ਚ ਭਾਈਵਾਲ ਹੁੰਦੇ ਹਾਂ ਤੇ ਬਹੁਤ ਹੀ ਵਧੀਆ ਸਾਨੂੰ ਲੱਗਦਾ ਇੱਥੇ ਰਹਿਣਾ। ਬਾਕੀ ਉੱਥੇ ਪੰਜਾਬ 'ਚ ਤੇ ਕਾਰੋਬਾਰ ਜਿਹੜਾ ਹੈ ਹੀ ਹੈ, ਇੱਥੇ ਵੀ ਹੈਗਾ ਥੋੜ੍ਹਾ ਜਿਹਾ ਰੱਖਿਆ ਸੀ, ਆਪਣੇ ਰਜੇਵਾਂ ਵੀ ਰੱਖੇ ਆ।
ਅੱਛਾ ਜੀ।
ਬਾਕੀ ਦੋ ਪੋਤਰੇ ਨੇ, ਇੱਕ ਦੋਹਤਰਾ ਹੈ। ਉਹਨਾਂ ਸਕੂਲ ਜਾਣ ਦੇ ਰੁਝੇਵੇਂ ਵੀ ਹੈਗੇ ਆ, ਸਕੂਲੇ ਛੱਡ ਕੇ ਆਉਣਾ, ਸਕੂਲੋਂ ਲੈ ਕੇ ਆਉਣਾ, ਸ਼ਾਮ ਨੂੰ ਪਾਰਕ 'ਚ ਲੈ ਕੇ ਆਉਣਾ, ਉਹਨਾਂ ਨੂੰ ਖਿਡਾਉਣਾ। ਬਹੁਤ ਵਧੀਆ ਲੱਗਦਾ ਜੀ, ਇੱਥੇ ਪਰਿਵਾਰ ਨਾਲ ਰਹਿ ਰਹੇ ਸਾਰੇ ਨੇ, ਪੂਰਾ ਪਰਿਵਾਰ ਇੱਥੇ ਹੀ ਹੈ ਸਾਡਾ।
ਬਿਜ਼ੀ ਰਹਿੰਦੇ ਹੋ?
ਹਾਂਜੀ, ਬਿਜ਼ੀ ਰਹਿੰਦੇ ਹਾਂ।
ਮੇਰਾ ਨਾਮ ਰਿਸ਼ਪਾਲ ਸਿੰਘ ਆ। ਮੈਂ ਡਿਸਟ੍ਰਿਕਟ ਗੁਰਦਾਸਪੁਰ ਸਾਡਾ, ਸਿਟੀ ਬਟਾਲਾ। ਤੇ ਇੱਥੇ ਮੈਂ 2024 ਦੇ ਵਿੱਚ ਆਪਣੇ ਬੇਟੇ ਕੋਲ ਆਇਆ। ਉਦੋਂ ਵੈਸੇ ਮੇਰੇ ਤਿੰਨ ਬੱਚੇ ਆ, ਤਿੰਨੇ ਸੈੱਟ ਆ ਆਪੋ ਆਪੋ ਆਪਣੀ ਜਗ੍ਹਾ ਤੇ। ਤੇ ਇੱਥੇ ਪੋਤਰੀ ਇੱਕ ਨਿੱਕੀ ਜਿਹੀ, ਉਹਨੂੰ ਲੈ ਕੇ ਤੇ ਇਸ ਪਾਰਕ ਦੇ ਵਿੱਚ ਸਵੇਰੇ ਵੀ ਆਈਦਾ, ਸ਼ਾਮ ਨੂੰ ਵੀ ਆਈਦਾ। ਸ਼ਾਮ ਨੂੰ ਫਿਰ ਇੱਥੇ ਆਪਣੇ ਸਾਰੇ ਸਾਥੀ ਬੈਠੇ ਹੁੰਦੇ ਆ, ਇਹਨਾਂ ਦੇ ਨਾਲ ਬਹਿ ਕੇ ਫਿਰ ਗੱਲਾਂ ਬਾਤਾਂ ਕਰੀਦੀਆਂ ਨੇ, ਇੱਕ ਦੂਜੇ ਦਾ ਦੁੱਖ ਸੁੱਖ ਪੁੱਛੀਦਾ, ਹਾਲ ਚਾਲ ਪੁੱਛੀਦਾ। ਜੇ ਕੋਈ ਵਿੱਚੋਂ ਨਾ ਵੀ ਆਏ ਤੇ ਤਾਂ ਵੀ ਸਾਨੂੰ ਇਹ ਹੁੰਦਾ ਵੀ ਪਤਾ ਨਹੀਂ ਉਹ ਕਿਉਂ ਨਹੀਂ ਗਾ ਆਇਆ। ਉਹਦਾ ਫਿਰ ਪਤਾ ਕਰੀਦਾ ਵੀ ਕਿਉਂ ਨਹੀਂ ਗਾ ਆਇਆ, ਤੂੰ ਕੱਲ੍ਹ ਕਿਉਂ ਨਹੀਂ ਆਇਆ। ਤੇ ਇੱਥੇ ਬਹੁਤ ਵਧੀਆ ਲੱਗਦਾ ਸਾਨੂੰ। ਇੱਕ ਦਿਨ ਸਾਡੇ ਇੱਥੇ ਗੁਰਦੁਆਰੇ ਦੀ ਵੈਨ ਆਉਂਦੀ ਆ, ਉਹ ਲੈ ਕੇ ਜਾਂਦੀ ਸਾਨੂੰ ਸਾਰਿਆਂ ਨੂੰ ਇੱਥੇ ਸੇਵਾ ਕਰਨ ਵਾਸਤੇ।
ਕਿਹੜੇ ਗੁਰਦੁਆਰਾ ਸਾਹਿਬ ਤੋਂ ਆਉਂਦੀ ਹੈ ਜੀ?
ਲੈਂਗਵਾਲ।
ਲੈਂਗਵਾਲ, ਠੀਕ ਹੈ ਜੀ।
ਅਕਾਲ ਛਾਉਣੀ ਲੈਂਗਵਾਲ।
ਅਕਾਲ ਛਾਉਣੀ।
ਠੀਕ ਹੈ ਜੀ।
ਹਾਂਜੀ, ਤੇ ਉੱਥੇ ਫਿਰ ਸੇਵਾ ਕਰਕੇ ਆਉਣੇ ਅਸੀਂ ਹਰ ਵੀਕ ਹੀ। ਤੇ ਇੱਕ ਦਿਨ ਬੱਚਿਆਂ ਨੇ ਰੱਖਿਆ ਆਪਣਾ ਗੁਰਦੁਆਰੇ ਨੂੰ ਲੈ ਕੇ ਜਾਂਦੇ ਆ। ਤੇ ਇੱਥੇ ਸਾਨੂੰ ਬਹੁਤ ਵਧੀਆ ਲੱਗਦਾ ਵਾ। ਵਾਤਾਵਰਨ ਵੀ ਬਹੁਤ ਵਧੀਆ ਵਾ।
ਹਾਂਜੀ।
ਤੇ ਇੰਡੀਆ ਵੀ ਆਪਣੇ ਵੀ ਵਧੀਆ, ਜਿੰਨੇ ਵੀ ਇੱਥੇ ਆਏ ਆ ਸਾਰਿਆਂ ਦੇ ਚਲੋ ਚੰਗੇ ਹੀ ਆ ਕੰਮ ਕਾਰ ਉੱਥੇ ਦੇ, ਤਾਂ ਹੀ ਇੱਥੇ ਆਏ ਆ।
ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਕਿੱਦਾਂ ਹਾਲ ਚਾਲ ਜੀ ਤੁਹਾਡੇ?
ਠੀਕ ਹੈ ਜੀ।
ਸਿਹਤਾਂ ਠੀਕ ਹੈ ਜੀ?
ਹਾਂਜੀ, ਠੀਕ ਹੈ।
ਠੀਕ ਹੈ ਜੀ, ਤੁਸੀਂ ਦੱਸੋ ਜੀ ਆਪਣੇ ਬਾਰੇ।
ਮੈਂ ਜੀਤ ਸਿੰਘ।
ਹਾਂਜੀ।
ਅਸਮਾਨਪੁਰ ਤੋਂ, ਨਵਾਂ ਸ਼ਹਿਰ। ਮੈਂ ਬੰਬੇ ਦੇ ਵਿੱਚ ਰਿਹਾ 20 ਸਾਲ ਤੇ ਬਾਅਦ ਫਿਰ ਪੰਜਾਬ ਆ ਗਿਆ। ਪੰਜਾਬ ਆ ਕੇ ਆਪਣਾ ਕੰਮ ਕੀਤਾ, ਜ਼ਮੀਨ ਸਿੱਧੀ ਕੀਤੀ, ਸਹੀ ਸਲਾਮਤ ਲੈ ਕੇ ਉੱਥੇ ਰਹੇ ਆ। ਮੇਰਾ ਇੱਥੇ ਆਇਆ ਕਾਫੀ ਚਿਰ ਪਹਿਲਾਂ ਦਾ ਆਇਆ ਵਾ ਹੈ।
ਤੇ ਮੈਂ ਉਹਨਾਂ ਨਾਲ ਉਹਨਾਂ ਨੂੰ ਦੇਖਣ ਦਾ ਮਾਰਾ ਆਇਆ ਇੱਥੇ, ਦੂਜੀ ਵਾਰੀ ਆਇਆ।
ਕਿਵੇਂ ਲੱਗਿਆ ਜੀ ਆਸਟ੍ਰੇਲੀਆ?
ਆਸਟ੍ਰੇਲੀਆ ਬਹੁਤ ਅੱਛਾ ਲੱਗਾ।
ਮੇਰਾ ਨਾਮ ਕੁੰਦਨ ਸਿੰਘ ਹੈ ਜੀ, ਮੈਂ ਜਲੰਧਰ ਕੈਂਟ ਦੇ ਰਹਿਣ ਵਾਲਾ ਜੀ।
ਠੀਕ ਹੈ ਜੀ।
ਤੇ ਪਹਿਲਾਂ ਮੇਰਾ ਲੜਕਾ ਇੱਥੇ ਆਇਆ ਹੋਇਆ 2007 ਦੇ ਵਿੱਚ, ਤੇ ਅਸੀਂ 15 ਤੋਂ ਮੈਂ ਵੀ ਇੱਥੇ ਆਉਂਦੇ ਜਾਂਦੇ ਹਾਂ, ਚੱਲ ਰਿਹਾ ਜੀ। ਤਾਂ ਬਾਕੀ ਆਰਮੀ ਸਰਵਿਸ ਕਰਕੇ ਆਏ ਪਹਿਲਾਂ, ਤਾਂ ਰਿਟਾਇਰਮੈਂਟ 1997 ਚ ਰਿਟਾਇਰਮੈਂਟ ਹੋਈ। ਉਸ ਤੋਂ ਬਾਅਦ ਫਿਰ 15 ਦੇ ਵਿੱਚ ਇੱਥੋਂ ਆਉਣਾ ਸ਼ੁਰੂ। ਹੁਣ ਲੜਕਾ 2007 ਵਿੱਚ ਆਇਆ ਸੀ, ਤੇ ਉਹ ਤੋਂ ਬਾਅਦ ਸਿਟੀਜ਼ਨ ਹੈ, ਉਹ ਲੜਕਾ ਕੰਮ ਕਰਦਾ, ਠੀਕ ਹੈ। ਤੇ ਅਸੀਂ ਵੀ ਬਿਲਕੁਲ ਖੁਸ਼ ਹਾਂ ਤੇ ਪਰਿਵਾਰ ਵੀ ਬਿਲਕੁਲ ਖੁਸ਼ ਖੁਸ਼, ਸਭ ਖੁਸ਼ ਹੈ। ਤੇ ਬਾਕੀ ਭਾਈ ਸਾਹਿਬ ਨਾਲ ਸਾਰੇ ਗੁਰਦੁਆਰਾ ਸਾਹਿਬ ਜਾਂਦੇ ਆ ਬੁੱਧਵਾਰ ਜਾਂ ਮੰਗਲਵਾਰ ਨੂੰ, ਤੇ ਬਾਕੀ ਬੱਚੇ ਵੀ ਐਤਵਾਰ ਨੂੰ ਜਾਂ ਸ਼ਨੀਵਾਰ ਨੂੰ ਬੱਚੇ ਲੈ ਕੇ ਜਾਂਦੇ ਗੁਰਦੁਆਰਾ ਸਾਹਿਬ। ਬਿਲਕੁਲ ਬਸ ਠੀਕ ਹੈ ਜੀ, ਸਭ ਠੀਕ ਹੈ।
ਠੀਕ ਹੈ ਜੀ। ਹਾਂਜੀ। ਦਿਲ ਲੱਗੇ ਹੋਏ ਆ ਜੀ।
ਹਾਂਜੀ, ਬਿਲਕੁਲ ਜੀ। ਚਲੋ। ਬੱਚਿਆਂ ਨੂੰ ਸਕੂਲੋਂ ਲਿਆਉਣਾ, ਸਵੇਰੇ ਲਿਜਾਣਾ, ਇਹ ਸਾਰੇ ਕਾਰਵਾਈ ਸਭ ਫੰਕਸ਼ਨ ਚੱਲਦਾ ਜੀ।
ਵਧੀਆ ਜੀ, ਬੱਚਿਆਂ ਨੂੰ ਸਾਥ ਮਿਲਿਆ ਹੋਇਆ ਜੀ, ਤੁਹਾਨੂੰ ਕੰਮਕਾਰ ਮਿਲੇ ਹੋਏ ਨੇ ਛੋਟੇ ਛੋਟੇ।
ਮੈਂ ਨਿਰਭੈ ਸਿੰਘ, ਲੁਧਿਆਣੇ ਡਿਸਟ੍ਰਿਕਟ ਤੋਂ, ਸਮਰਾਲੇ ਟਾਊਨ ਤੋਂ। ਅਸੀਂ 2009 ਤੋਂ ਮੇਰੇ ਬੱਚੇ ਉਰੇ ਆਏ ਸੀ। ਮੈਂ 2014 ਤੋਂ ਆਉਣਾ ਉਰੇ, ਚੌਥੀ ਵਾਰ ਆਇਆ। ਨਿਆਣੇ ਮੇਰੇ ਦੋਏ ਨੇ, ਦੋਏ ਉਰੇ ਨੇ, ਦੋਏ PR ਆਏ ਤੇ ਦੋਏ ਸਿਟੀਜ਼ਨ ਨੇ। ਵਧੀਆ, ਮਤਲਬ ਗੁਰਦੁਆਰੇ ਵੈਨ ਆਉਂਦੀ ਆ, ਅਸੀਂ ਜਾਂਦੇ ਰਹਿੰਦੇ ਹਾਂ। ਸਾਰਾ ਅਸੀਂ ਸਾਥੀ ਮਿਲ ਜੁਲ ਕੇ ਰਹਿੰਦੇ ਹਾਂ ਇੱਕ ਦੂਏ ਨਾਲ। ਫਿਰ ਬੱਚੇ ਮਤਲਬ 2 ਦਿਨ ਗੁਰਦੁਆਰਾ ਸਾਹਿਬ ਹੋਰ ਵੀ ਲੈ ਕੇ ਜਾਂਦੇ ਨੇ। ਉਹਦੇ ਨਾਲ ਇੱਥੇ ਖੇਤੀਬਾੜੀ ਕਰੀ। ਮੈਂ ਉਸ ਜ਼ਮਾਨੇ ਦਾ BA ਤਾ। ਵੀ ਮਤਲਬ ਮੈਂ ਹੱਥ ਨਾਲ ਮਿਹਨਤ ਵਧੀਆ ਕਰੀ, ਹੁਣ ਵੀ ਕਰਦਾ, ਸਿਹਤ ਤੰਦਰੁਸਤ ਵਧੀਆ ਟੌਪ। ਮਤਲਬ ਗ੍ਰੀਨਰੀ ਇੱਥੇ ਵਧੀਆ ਹੈ, ਹਾਂਜੀ। ਐਟਮੋਸਫੀਅਰ ਉੱਥੇ ਵੀ ਵਧੀਆ ਹੈ, ਛੇ ਰੁੱਤਾਂ ਨੇ ਉੱਥੇ ਆਪਣੇ, ਵਧੀਆ ਵਧੀਆ ਮੌਸਮ ਹੈ, ਰਹਿਣ ਲਈ ਬਹੁਤ ਜਗ੍ਹਾ ਉਹ ਵੀ ਵਧੀਆ। ਪਰ ਉੱਥੇ ਸਰਕਾਰਾਂ ਨਹੀਂ ਵਧੀਆ ਹੈਗੀਆਂ। ਉਹ ਸਰਕਾਰਾਂ ਦੀ ਵਜ੍ਹਾ ਕਰਕੇ, ਪੋਲੀਟੀਕਲ ਲੋਕਾਂ ਕਰਕੇ ਔਖਾ ਹੈ। ਕੋਈ ਜਿਹੜਾ ਸਰਕਾਰੀ ਕੰਮ ਆ, ਉਰੇ ਤਾਂ ਜਦੇ ਹੋ ਜਾਂਦਾ।
ਹਾਂਜੀ।
ਉਰੇ ਮਤਲਬ ਐਟਮੋਸਫੀਅਰ ਵੀ ਵਧੀਆ ਹੈ, ਮਤਲਬ ਗ੍ਰੀਨਰੀ ਵੀ ਹੈਗੀ ਹੈ, ਸਫਾਈ ਵੀ ਬਹੁਤ ਹੈ।
ਵਾਤਾਵਰਨ ਸਾਫ਼ ਹੈ।
ਹਾਂਜੀ, ਤਾਂ ਮਤਲਬ ਨਸ਼ਾ ਰਹਿਤ ਟੱਬਰ ਦਾ, ਉਰੇ ਵੀ ਨਿਆਣੇ ਵੀ ਵਧੀਆ ਨੇ, ਸਾਡਾ ਮਾਣ ਵਧੀਆ ਕਰਦੇ ਨੇ।
ਜੀ।
ਮੇਰੇ ਘਰ ਵਾਲੀ ਤਾਂ 10 ਵਾਰ ਆਈ ਹੋਊ ਉਰੇ।
ਅੱਛਾ।
ਮੈਂ ਵੀ ਚੌਥੀ ਪੰਜਵੀਂ ਵਾਰ ਆਇਆ। ਵੀ ਮਤਲਬ ਉਹ ਵੀ ਪੜ੍ਹੀ ਹੋਈ ਸੀ, ਮੈਂ ਵੀ ਪੜ੍ਹਿਆ ਹੋਇਆ ਤਾਂ ਉਹਦੇ ਕਰਕੇ ਵਧੀਆ ਚੱਲਿਆ। ਮਤਲਬ ਸੋਨੇ ਦਾ ਸੁਹਾਗਾ ਉਰੇ ਵੀ ਹੈ, ਇੰਡੀਆ ਵੀ ਹੈ।
ਹਾਂਜੀ। ਹਾਂਜੀ।
ਇਹ ਨਹੀਂ ਹੈ ਵੀ ਕਿਸੇ ਕੰਮ 'ਚ ਉੱਥੇ ਪੈਸੇ ਨਹੀਂ ਹੈਗੇ, ਪੈਸੇ ਉੱਥੇ ਘੱਟ ਨਹੀਂ ਹੈਗੇ ਜੇ ਬੰਦਾ ਕੰਮ ਕਰਦਾ ਹੈ। ਮੈਂ ਸਾਰੀ ਉਮਰ ਰੱਜ ਕੇ ਖੇਤੀ ਦਾ ਕੰਮ ਕਰਿਆ, ਗੱਡ ਕੇ ਐਨ। ਮੈਂ ਮਾੜੀ ਜ਼ਮੀਨ ਤੀ, ਮੇਰੇ ਸਾਰੇ ਰਿਸ਼ਤੇਦਾਰ CM DGPਆਂ ਦੇ ਨੇੜੇ ਤੇੜੇ ਤੇ ਤਕੜੇ ਤੇ, ਸਰਕਾਰੀ ਨੌਕਰੀਆਂ ਤੀ, ਦਰਾਂ ਮੂਹਰੇ ਜ਼ਮੀਨ ਤੀ, ਵਧੀਆ ਜ਼ਮੀਨ ਤੀ। ਮੈਂ ਸਾਰਿਆਂ ਨੂੰ ਜੇ ਐਸ ਮੌਕੇ ਕਹਿ ਤਾ ਵੀ ਮੈਨੂੰ ਇੰਨੇ ਪੈਸੇ ਦੇ ਦੇ, ਮੈਂ ਕਹਿੰਦਾ ਤਾਂ ਵੀ ਹੁਣੇ ਆ ਜਾ, ਦੁਬਾਰੇ ਨਹੀਂ। ਮੇਰੇ ਕਿਸੇ ਨੇ ਰੱਖੇ ਨਹੀਂ, ਨਾ ਪਿੰਡ ਦੇ ਨੇ, ਨਾ ਕਿਸੇ ਰਿਸ਼ਤੇਦਾਰ ਨੇ। ਜਦ ਕਹਿ ਤਾ ਦਿੱਤੇ ਨੇ। ਮੈਂ ਹਰ ਵਕਤ ਮਤਲਬ ਹਰੇਕ ਬੰਦੇ ਦੀ ਸੇਵਾ ਕਰੀ ਆ। ਮੈਂ ਬੰਦਾ ਦੇਖ ਕੇ ਸੇਵਾ ਕਰਦਾ ਤਾਂ ਵੀ ਇਹ ਲੋੜਵੰਦ ਹੈ। ਹਰੇਕ ਧੀ ਭੈਣ ਵਾਲੇ ਦੀ ਸਾਰ ਲਈ, ਪਰਿਵਾਰ ਨੇ ਸਾਰਾ ਰੱਖਿਆ, ਰੱਬ ਨੇ ਆਪਾਂ ਨੂੰ ਰੱਖਿਆ।
ਬਿਲਕੁਲ ਜੀ।
ਕੰਮ ਜਿੰਨਾ ਮਰਜ਼ੀ ਹੋਵੇ, ਮੈਂ ਮਤਲਬ ਹੁਣ ਸਰਕਾਰ ਉੱਥੇ ਵਧੀਆ ਹੈ, ਮਾੜੀ ਨਹੀਂ ਹੈਗੀ ਇਹ ਸਰਕਾਰ ਜ਼ਿਮੀਂਦਾਰਾਂ ਲਈ। ਬਿਜਲੀ ਉਹ ਨਹੀਂ ਆਉਂਦੀ ਸੀ, ਮੈਂ ਸਾਰੀ ਉਮਰ ਬਾਹਰ ਨੱਕੇ ਛੱਡਦੇ ਨਹੀਂ ਲੰਘਾ ਤੀ, ਦਿਨ ਨੂੰ ਨਾ ਰਾਤ ਨੂੰ, ਮੱਛਰ ਮੇਰੇ ਲੜਦਾ ਰਹਿੰਦਾ ਪੱਕਦੀ ਜੀਰੀ ਤੱਕ। ਹੁਣ ਮੌਜ ਹੈ, ਹੁਣ ਜਦ ਬਟਨ ਦੱਬ ਲਿਆ, ਠੀਕ ਹੈ।
ਖੇਤੀਬਾੜੀ ਕਰਦੇ ਸੀ ਜੀ, ਫਿਰ ਇੱਥੇ ਤੁਸੀਂ ਕਰੀ ਹੋਈ ਹੈ, ਬਾਹਰ ਵਿਹੜੇ 'ਚ ਸਬਜ਼ੀਆਂ ਸੁਬਜ਼ੀਆਂ ਲਾਈਆਂ ਹੋਈਆਂ?
ਮੈਂ ਲਾ ਕੇ ਰੱਖਦਾ, ਮੇਰੇ ਸਭ ਕੁਝ ਲਾਇਆ ਹੋਇਆ, ਮੇਰਾ ਬਹੁਤ ਵਧੀਆ ਚੱਲਦਾ। ਇੱਥੇ ਮੈਥਡ ਹੋਰ ਹੈ, ਉੱਥੇ ਹੋਰ ਹੈ। ਅਸੀਂ ਉੱਥੇ ਵੀ 8-9 ਮਹੀਨੇ ਘਰ ਦੀ ਸਬਜ਼ੀ ਰੱਖਦੇ ਤੇ ਉਰੇ ਜੇ ਮਤਲਬ ਘਾਹ ਵੀ ਤਾਂ ਹਰਾ ਰਹਿਣਾ ਜੇ ਆਪਾਂ ਫੁਆਰੇ ਨਾਲ ਪਾਣੀ ਦਵੇਂਗੇ। ਮੈਂ ਦੂਏ ਲੋਟ ਮਿਰਚਾਂ ਨੂੰ ਦੇਣ ਲੱਗ ਗਿਆ ਵੀ ਥੱਲਿਓਂ ਗਿੱਲ ਚੜ੍ਹ ਜੂ, ਉਹ ਚੜ੍ਹੀ ਉਹ ਨਹੀਂ ਉੱਤੇ ਭੋਰਾ ਵੀ। ਉਹ ਫੇਰ ਮੈਂ ਓਕਣ ਢਾਹ ਕੇ ਓਕਣ ਕਰਿਆ, ਹੁਣ ਮਿਰਚਾਂ ਹਰੀਆਂ, ਹਰ ਮਤਲਬ 2 ਮਹੀਨੇ ਹੋ ਗਏ ਮਿਰਚਾਂ ਲੱਗਦੀਆਂ ਨੂੰ, ਰੱਜਵੀਆਂ ਨੇ।
ਚਲੋ ਵਧੀਆ ਜੀ।
ਟਮਾਟਰ ਬਹੁਤ ਆ, 200-200 ਇੱਕ ਇੱਕ ਟਮਾਟਰ ਨੂੰ ਹੈ। ਮਤਲਬ ਵਧੀਆ। ਜੇ ਉੱਥੇ ਵੀ ਕਰਦਾ, ਮੈਂ ਇੱਕਣੇ ਰੱਖਿਆ, ਮੈਂ ਸਾਰੀ ਉਮਰ ਮੇਰੀ ਟੌਪ ਦੀ ਫਸਲ ਹੁੰਦੀ ਸੀ ਖੰਨੇ ਮੰਡੀ ਦੇ ਵਿੱਚ। ਮਤਲਬ ਐਂ ਦੇਖਦਾ ਨਹੀਂ ਤਾਂ ਮੇਰਾ ਤਾਂ ਕਦੇ ਮਤਲਬ ਸਕ੍ਰੈਪ ਨਹੀਂ ਦੇਖਿਆ ਕਿਸੇ ਬੰਦੇ ਨੇ, ਦੁਕਾਨ ਵਾਲੇ ਨੇ। ਉਹਨੂੰ ਐਂ ਪਤਾ ਹੈ ਵੀ ਇਹ 19 ਨਹੀਂ ਹੈਗਾ, 21 ਹੈ। ਮੈਂ ਮਤਲਬ ਉਹ ਮੂੰਗਰਿਆਂ ਦਾ ਬੀਜ, ਸਰ੍ਹੋਂ ਸਰ੍ਹੋਂ ਇਹੋ ਜਿਹੇ, ਮਟਰ ਮੁਟਰ ਬਹੁਤ ਲਾਉਂਦਾ ਰਿਹਾ, ਅੰਬਰਸਰ ਤੱਕ ਵੇਚੇ ਨੇ ਮੈਂ। ਮੇਰੀ ਬੋਰੀ ਨੂੰ ਨਹੀਂ ਕੋਈ ਦੇਖਦਾ ਤਾਂ ਉਲਟਾ ਕੇ। ਜਿੱਕਣ ਉੱਤੇ ਆ ਉੱਕਣੇ ਥੱਲੇ ਆ।
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ। मैं दिल्ली से हूँ।
ਕਿੱਥੋਂ ਜੀ?
न्यू दिल्ली।
ਦਿੱਲੀ ਤੋਂ ਜੀ, ਠੀਕ ਹੈ ਜੀ, ਹਾਂਜੀ।
सन 76 से दिल्ली में रहता हूँ।
ਹਾਂਜੀ।
अच्छा। ਬਾਕੀ ਇੱਥੇ ਠੀਕ ਠਾਕ ਹੈ, ਕੰਮ बढ़िया है, दिल लगा हुआ है भाई साहब।
ਮੇਰਾ ਨਾਮ ਰਿਸ਼ਪਾਲ ਸਿੰਘ ਹੈ ਜੀ, ਜ਼ਿਲ੍ਹਾ ਮੇਰਾ ਅੰਮ੍ਰਿਤਸਰ ਆ, ਪਿੰਡ ਮੇਰਾ ਜਗਦੇਵ ਕਲਾਂ ਜੀ। ਮੈਂ ਇੱਥੇ ਬੱਚੇ 15 ਚ ਆਏ ਸੀ, ਮੈਂ 18 ਤੋਂ ਆਉਣ ਡਿਆ ਜੀ। ਬਹੁਤ ਵਧੀਆ ਲੱਗਿਆ ਇੱਥੇ ਜੀ, ਇਹ ਭਰਾ ਬਣੇ ਇੱਥੇ, ਵਧੀਆ ਟਾਈਮ ਪਾਸ ਹੋਣ ਡਿਆ। ਪੋਤਰੀ ਆ, ਉਹਨੂੰ ਸਕੂਲੇ ਛੱਡ ਆਈਦਾ, ਸਹਿਜ ਪਾਠ ਰੱਖਿਆ, ਪਾਠ ਕਰ ਲਈਦਾ ਘਰੇ। ਤੇ ਇੱਕ ਛੋਟੀ ਆ ਹੁਣ ਪੋਤਰੀ ਫੇਰ ਆਈ, ਖਿਡਾਉਂਦੇ ਰਹੀਦਾ ਵਿਹਲੇ, ਵਧੀਆ ਟਾਈਮ ਪਾਸ ਹੋਣ ਡਿਆ ਜੀ। ਬਹੁਤ ਵਧੀਆ ਲੱਗਿਆ ਵਾ, ਵਧੀਆ ਵਾ ਮੌਸਮ ਇੱਥੋਂ ਦਾ ਮਾਹੌਲ।
ਮੇਰਾ ਨਾਮ ਮਹਿੰਦਰ ਸਿੰਘ ਜੀ, ਜ਼ਿਲ੍ਹਾ ਅੰਮ੍ਰਿਤਸਰ ਆ, ਪਿੰਡ ਮਹਿਤਾ ਚੌਂਕ ਲਾਗੇ ਦਬੁਰਜੀ ਆ। ਮੈਂ ਪੰਜਾਬ ਪੁਲਿਸ ਦੀ ਨੌਕਰੀ ਕੀਤੀ, ਰਿਟਾਇਰ ਹੋਇਆ। ਤੇ ਇੱਥੇ ਮੈਂ ਤੀਜੀ ਚੌਥੀ ਵਾਰ ਆਇਆ। ਪਹਿਲੋਂ ਬੇਟਾ ਨਿਊਜ਼ੀਲੈਂਡ ਸੀ, ਉੱਥੇ ਗਿਆ, ਹੁਣ ਇੱਥੇ ਆ ਗਿਆ, ਹੁਣ ਇੱਥੇ 5-6 ਸਾਲ ਤੋਂ ਇੱਥੇ ਆ। ਤੇ ਬੜਾ ਸੋਹਣਾ ਟਾਈਮ ਲੰਘਦਾ, ਬੜੀਆ ਬੱਚਿਆਂ ਨਾਲ ਬਿਜ਼ੀ ਆ। ਚੱਲ ਜਾਈਦਾ ਇੰਡੀਆ, ਆਈਦਾ ਜੀ। ਉੱਥੇ ਵੀ ਚਲੋ ਪੈਨਸ਼ਨ ਪੈਨਸ਼ਨ ਲੈਂਦੇ ਆ, ਉੱਥੇ ਵੀ ਕੰਮ ਠੀਕ ਹੈ, ਪੈਲੀ ਬੰਨਾ ਦਾ ਚੱਲਦਾ ਮਾੜਾ ਮੋਟਾ। ਇੱਥੇ ਵਧੀਆ ਜੀ, ਬਹੁਤ ਵਧੀਆ ਟਾਈਮ ਪਾਸ ਹੁੰਦਾ, ਗੁਰਦੁਆਰੇ ਜਾਈਦਾ, ਮਹਾਰਾਜ ਦਾ ਦਰਸ਼ਨ ਕਰੀਦਾ, ਸੇਵਾ ਕਰੀਦੀ ਆ, ਸਾਰੇ ਭਰਾ ਇਕੱਠੇ ਹੋ ਕੇ।
ਮੇਰਾ ਨਾਮ ਮਲਕੀਤ ਸਿੰਘ ਹੈ। ਮੈਂ ਵਾਸੀ ਰਾਜਪੁਰਾ, ਜ਼ਿਲ੍ਹਾ ਪਟਿਆਲੇ ਤੋਂ ਹਾਂ, ਪੰਜਾਬ। ਇੱਥੇ 2017 ਚ ਬੇਟਾ ਹਾਇਰ ਐਜੂਕੇਸ਼ਨ ਵਾਸਤੇ ਆਇਆ ਸੀ।
ਉਹਦੇ ਬਾਅਦ ਉਹਨਾਂ ਹਾਇਰ ਐਜੂਕੇਸ਼ਨ ਕਰਨ ਤੋਂ ਬਾਅਦ ਇੱਥੇ ਦੀ ਉਹਨੂੰ ਪਰਮਾਨੈਂਟ ਰੈਜ਼ੀਡੈਂਸੀ ਮਿਲ ਗਈ, ਆਪਣਾ ਉਹਨੇ ਘਰ ਬਣਾ ਲਿਆ। ਤਾਂ ਉੱਥੇ ਬਾਅਦ ਉਹਦਾ ਜਾਣ ਨੂੰ ਦਿਲ ਨਹੀਂ ਕੀਤਾ। ਤੇ ਸਾਨੂੰ ਪੋਤੀ ਹੈਗੀ, ਇੱਕ ਪੋਤਾ ਹੈਗਾ। ਉਹਨਾਂ ਕਰਕੇ ਸਾਨੂੰ ਵੀ ਆਉਣਾ, ਬੇਟਾ ਇੱਕ ਹੀ ਹੈ ਮੇਰੇ ਕੋਲ। ਤਾਂ ਇੱਥੇ ਆਉਣਾ ਪਿਆ। ਇੱਥੇ ਆ ਕੇ ਸਾਨੂੰ ਵੀ ਦੇਖਿਆ, ਬਹੁਤ ਸੋਹਣਾ ਇਹਨਾਂ ਦਾ ਜਿਹੜਾ ਵਾਤਾਵਰਨ ਹੈ, ਇੱਥੇ ਦਾ ਵਾਯੂਮੰਡਲ ਹੈਗਾ, ਬਹੁਤ ਸਾਫ਼ ਸੁਥਰਾ ਹੈਗਾ, ਪੋਲਿਊਸ਼ਨ ਨਹੀਂ ਹੈਗਾ ਬਿਲਕੁਲ। ਉਹਦੇ ਬਾਅਦ ਇਹਨਾਂ ਦੇ ਜਿਹੜੇ ਪਲੇਗਰਾਊਂਡ ਦੇਖੇ, ਇਹਨਾਂ ਦੇ ਸਕੂਲ ਦੇਖੇ, ਉਹ ਸਿਸਟਮ ਬਹੁਤ ਸੋਹਣਾ ਹੈਗਾ। ਸਾਡਾ ਜਿਹੜਾ ਸੂਬਾ, ਸਾਡਾ ਦੇਸ਼ ਵੀ ਬਹੁਤ ਪਿਆਰਾ ਹੈਗਾ। ਉੱਥੇ ਵੀ ਸਾਨੂੰ ਬਹੁਤ ਚੰਗੀ ਜਗ੍ਹਾ, ਜੋ ਸੁੱਖ ਛੱਜੂ ਦੇ ਚੁਬਾਰੇ ਬਲਖ ਨਾ ਵਿਖਾਰੇ। ਉਹ ਯਾਦਾਂ ਫਿਰ ਨਾਲ ਹੀ ਰਹਿੰਦੀਆਂ ਸਾਡੇ। ਕਿਉਂ ਜੋ ਉੱਥੇ ਸਾਡਾ ਰਾਜ ਭਾਗ ਸੀ, ਉਹ ਇੱਥੇ ਨਹੀਂ ਮਿਲ ਸਕਦਾ। ਇੱਥੇ ਅਸੀਂ ਕਿਸੇ ਦੇ ਅੰਡਰ ਹੈਗੇ, ਉੱਥੇ ਸਾਡੀ ਆਪਣੀ ਖੁਦ ਮੁਖਤਿਆਰੀ ਸੀ। ਪਰ ਸੱਜਣ ਇਹੋ ਜਿਹੇ ਮਿਲ ਗਏ, ਜਿਨ੍ਹਾਂ ਕਰਕੇ ਬਹੁਤ ਸੋਹਣਾ ਲੱਗਿਆ ਕਿ ਸਾਨੂੰ ਉਹੀ ਜਿਹੜੀ ਪਰਿਵਾਰ, ਉਹੀ ਕਮਿਊਨਿਟੀ, ਬਸ ਉੱਥੇ ਫਰਕ ਇੰਨਾ ਪਿਆ, ਉੱਥੇ ਸਾਡੇ ਜਿਹੜੇ ਆਪਣੇ ਵਾਦ ਵਿਵਾਦ ਜ਼ਮੀਨਾਂ ਹੋਰਾਂ ਦੇ, ਉਹ ਇੱਥੇ ਨਹੀਂ ਹੈਗੇ। ਇੱਥੇ ਕਿ ਵੈਰ ਵਿਰੋਧਤਾ, ਨਫ਼ਰਤ ਤੇ ਇਹ ਵਿਕਾਰ ਹੈਗੇ, ਉਹ ਨਹੀਂ ਹੈਗੇ। ਬਸ ਆ ਗਏ ਇੱਥੇ, ਬਹਿ ਕੇ ਗੱਲਾਂ ਕਰ ਗਏ ਆਪਣੀ ਸਾਂਝਾਂ ਦੀਆਂ। ਕੋਈ ਇਹ ਨਹੀਂ ਹੈ, ਕਿਸੇ ਨਾਲ ਨਫ਼ਰਤ ਨਹੀਂ ਹੈਗੀ, ਕਿਸੇ ਨਾਲ ਝਗੜਾ ਨਹੀਂ ਹੈ, ਕਿਸੇ ਕੋਈ ਉਹ ਨਹੀਂ ਹੈਗਾ। ਇਸ ਕਰਕੇ ਜਿਹੜਾ ਸਾਡਾ ਇਹ ਉਮਰ ਹੈਗੀ 58 ਸਾਲ ਤੋਂ ਬਾਅਦ ਦੀ, ਜਿੱਦਾਂ 60, 65, 70 ਸਾਲ ਦੀ, ਬਹੁਤ ਸੋਹਣਾ ਵਾਤਾਵਰਨ ਸਾਨੂੰ ਮਿਲਿਆ ਵਾ। ਬੱਚੇ ਹੈਗੇ, ਆਪਣੇ ਕੰਮ ਕਾਰ ਕਰਦੇ ਹੈਗੇ। ਜਦੋਂ ਬੱਚਾ ਕੰਮ ਕਰਦਾ ਕਰਦਾ ਹੋਏ ਨਾ, ਮਾਪਿਆਂ ਦੀ ਉਮਰ ਵੈਸੇ ਹੀ ਵੱਧ ਜਾਂਦੀ ਹੈ। ਜਦੋਂ ਬੱਚਾ ਵਿਹਲਾ ਘੁੰਮਦਾ ਹੋਵੇ ਤਾਂ ਫਿਰ ਉਹ ਮਾਪੇ ਬਿਨਾਂ ਉਸ ਤੋਂ ਹੀ ਬੁੱਢੇ ਹੋਈ ਜਾਂਦੇ ਹੈਗੇ, ਕਿਉਂਕਿ ਘਰ 'ਚ ਤੰਗੀ, ਤਣਾਅ, ਇਹ ਬੱਚੇ ਸਾਰੇ ਕੰਮ ਕਰ ਰਹੇ ਦੋਨੋਂ, ਜਿੱਦਾਂ ਮਾਲਕ ਦੀ ਵੀ ਕੰਮ ਕਰਦੇ। ਅਸੀਂ ਇਹਨਾਂ ਜਿੰਨੀ ਕੁ ਸੇਵਾ ਹੁੰਦੀ ਹੈਗੀ ਪੋਤੇ ਪੋਤੀਆਂ ਦੀ ਰੂਪ ਦੇ ਵਿੱਚ ਕਰ ਦਿੰਦੇ ਉਹਨਾਂ ਦੀ। ਹਾਂਜੀ। ਇਸ ਤਰ੍ਹਾਂ ਕਰਕੇ ਜੀਵਨ ਬਹੁਤ ਸੋਹਣਾ ਨਿਕਲ ਰਿਹਾ ਹੈਗਾ। ਸੱਚੇ ਪਾਤਸ਼ਾਹ ਇੱਦਾਂ ਹੀ ਸਾਡੀ ਸਾਂਝਾਂ ਬਣਾ ਰੱਖੇ। ਬਿਲਕੁਲ। ਇੱਦਾਂ ਹੀ ਸਾਨੂੰ ਆਪਣਾ ਜਿੱਦਾਂ ਹੁਕਮ ਆਵੇਗਾ, ਜਾਣਾ ਤਾਂ ਹੈ ਹੀ ਹੈਗਾ, ਵੀ ਚੱਲਦੇ ਫਿਰਦੇ ਨੂੰ ਲੈ ਜਾਏ, ਬਸ ਇਹੀ ਅਰਦਾਸ ਹੈਗੀ ਵੀ ਬੱਚਿਆਂ ਨੂੰ ਸਾਡੇ ਤਕਲੀਫ ਨਾ ਝੱਲਣੀ ਪਵੇ ਸਾਡੇ ਵਿੱਚ।
ਧੰਨਵਾਦ।
ਪਹਿਲੂ ਵਾਲਾ ਜੀ, ਜ਼ਿਲ੍ਹਾ ਫਰੀਦਕੋਟ। ਅਸੀਂ ਇੱਥੇ ਵਧੀਆ ਰਹਿੰਦੇ ਹਾਂ ਜੀ। ਬਸ ਦੋ ਬੱਚੇ ਮੇਰੇ, ਇੱਕ ਬੇਟਾ ਇੱਕ ਬੇਟੀ, ਦੋਵੇਂ ਸੈਟਲ ਆ ਵਧੀਆ, ਆਪਣਾ ਕੰਮ ਪੀਆਰ ਹੈਗੇ ਆ। ਤੇ ਹੋਰ ਇੱਥੋਂ ਸਭ ਤੋਂ ਵਧੀਆ ਮੈਨੂੰ ਲੱਗਿਆ ਇੱਥੋਂ ਜਿਹੜਾ ਟ੍ਰੈਫਿਕ ਆ ਤੇ ਪਾਣੀ ਆ, ਉਹ ਵਧੀਆ, ਹਰੇਕ ਥਾਂ ਨਾਲ ਸੁਵਿਧਾ ਦਿੱਤੀ ਆ ਪਾਣੀ ਪੀਣ ਨੂੰ। ਜਿੱਥੇ ਪਾਰਕ ਜਾਓ, ਸਿਟੀ ਜਾਓ, ਕਿਤੇ ਜਾਓ, ਪਾਣੀ ਤੁਹਾਨੂੰ ਵਧੀਆ ਫਰੈਸ਼ ਮਿਲੂਗਾ ਪੀਣ ਵਾਲਾ। ਤੇ ਹੋਰ ਬਾਕੀ ਸਾਡਾ ਭਾਈਚਾਰਾ ਬਹੁਤ ਵਧੀਆ ਬਣਿਆ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਸਾਨੂੰ ਕਦੇ ਮਹਿਸੂਸ ਨਹੀਂ ਹੋਇਆ ਅਸੀਂ ਦੂਸਰੇ ਥਾਂ ਬੈਠੇ ਹਾਂ। ਤੇ ਯਾਦਾਂ ਤਾਂ ਆਉਂਦੀਆਂ ਹੀ ਆ ਆਪਦੇ ਪਿੰਡ ਦੀਆਂ।
ਵਧੀਆ ਦਿਲ ਲੱਗੇ ਹੋਏ ਆ ਜੀ ਸਾਰਿਆਂ ਦੇ।
ਪਰਿਵਾਰ ਸੁਖੀ ਹੈ ਜੀ ਸਾਰੇ, ਵਧੀਆ ਮੌਜ ਕਰਦੇ ਸਾਰੇ ਆਪੋ।
ਨਮਸਕਾਰ ਜੀ, ਮੈਂ ਪ੍ਰੀਤਮ ਪਾਲ ਅੰਮ੍ਰਿਤਸਰ ਤੋਂ ਜੀ। BSNL ਤੋਂ ਮੈਂ ਰਿਟਾਇਰ ਹੋਇਆ। ਪਹਿਲੇ 17 'ਚ ਆਇਆ, ਫਿਰ ਮੁੜ ਕੇ 19 'ਚ ਆਇਆ ਮੈਂ ਜੀ। ਇੱਥੇ ਬੇਟਾ ਤੇ ਬੇਟੀ ਵੀ ਇੱਥੇ, ਦੋਨੇ ਜੀ ਇੱਥੇ ਹੈਗੇ ਆ। ਬੇਟੀ ਤੇ ਇੱਕ ਬੇਟਾ ਹੈ, ਇੱਕ ਦੋਹਤਾ ਤੇ ਇੱਕ ਪੋਤੀ ਹੈ ਮੇਰੀ। ਬਸ ਉਹਨਾਂ ਨਾਲ ਦਿਲ ਲਾਈਦਾ ਪਿਆ ਜੀ।
ਤੇ ਬਾਕੀ ایہہ بھائی صاحب جیہڑے ਤਾਸ਼ ਤੂਸ਼ ਖੇਡ لئی تی دوپہر نوں، سب سیٹ آ جی بندے۔
ہاں جی، ست سری اکال جی۔ میرا نام جسپال سنگھ، میں پچھوں جامارا توں بلانگ کردا۔ میری اک گڈیا ایتھے آسٹریلیا چ آ، اک بھتیجی آسٹریلیا چ آ، بھرجائی ساڈی ایتھے آسٹریلیا چ آ۔ جیہڑے دوسرے بچے آ، دو بیٹے آ، اک نونہہ رانی آ، اوہ اوتھے یوکے آ، لندن دے وچ۔ تے میں بہت ودھیا، یعنی کہ پنڈ توں تقریباً ٹھیک آ۔ باقی اوتھوں دا تے ایتھوں آسٹریلیا دا تقریباً ਜ਼ਮੀਨ ਤੇ ਅਸਮਾਨ ਦਾ ਫਰਕ ਆ۔ ایتھے جیہڑا وا موسم وی ٹھیک آ۔ تے میں تے ہالے 4 کو دن ہوئے آئے آں۔ اج اسیں چلو یونیورسٹی چ گئے ہاں گڈیا دے نال، تے بہت ودھیا اوہناں وی ہینڈل کیتا ہر اک چیز۔ ایتھے کل وی آئے ہاں، بھا جی اوہناں نوں ملے ہاں، صرف تقریباً 5-10 منٹ ای۔ تے ہن وی مینوں گڈیا نے فون کیتا وی انکل ہونی بیٹھے آ، وی تسیں جا کے اک وار حاضری بھرو۔ بالکل۔ تے سانوں بہت ودھیا لگا وا۔ اسیں دوویں جی جیہڑے آ پروار، اسیں ایتھے آئے آں۔ ایس ٹائم ایتھے بھتیجی رہندی آ، گڈیا ساڈی اوس سائیڈ رہندی، اوہ وی ایتھے آئی آ۔
اچھا جی۔
ہاں جی، بھتیجی دا پروار آ، بچے آ نال، سارا پروار آ، بھرجائی ساڈی ایتھے آ۔ بہت ودھیا ای لگا وا۔
اچھا جی۔
ہاں جی۔
کوئی شکایت نہیں ہیگی جی؟
نہیں، نہیں، کوئی نہیں ہے جی۔ ہاں جی، سہولتاں زیادہ جی۔ جے اوتھے گئے، اوہناں وی بہت ودھیا بیہیویئر کیتا ساڈے نال۔ یونیورسٹی چ گئے گڈیا دے نال، اوہنوں چلو سیلیبریٹ کیتا اوہناں، ممی ڈیڈی سدے سی، اج نال گئے آں، بہت خوش ہوئے۔ ایہہ کر کے سارے نوں، جنے وی ہن ایس ٹائم بیٹھے، ایہناں نوں میں دھنواد کردا۔ واہگرو جی کا خالصہ،
واہگرو جی کی۔ کوئی گل سانجھی کرنا چاہندے سی؟
ہاں جی، شکایت نا سرکاراں تے جی سانوں۔ اسیں چلو ساڈے بچے ایتھے سٹیزن نیں نا، سارے ٹیکس بھر رہے آ، اسیں ایہناں دے مگر آؤندے آں نا، کرایہ خرچ کے، پیسے خرچ کے آؤندے، لا کے آؤندے آں۔ سانوں ایتھے میڈیسن نہیں کوئی ملدی۔ میڈیسن واسطے سانوں وکھرا میڈیکل کراؤنا پیندا یا میڈیکل فیس بھرنی پیندی اے۔ اوتھوں اسیں بڑے دکھی پریشان آں وی سانوں کوئی میڈیکل سانوں تاں فری ملے۔ چلو بہتا نہیں، تھوڑی بہتی ملے، کیونکہ اسیں ایتھے رہن رہے آں۔ ہن یکدم جا کے ایتھوں جے سانوں کوئی بیماری دی کسے دوائی لینی پئے تاں آپاں انڈیا تے جا نہیں سکدے یکدم۔ ایتھے ایہہ مینوں ایہہ وی ایہہ تھوڑا بہتا سہولت مل جے سانوں تے چلو سب توں ودھیا اے۔ سارے بزرگ ای مطلب تھوڑی بہتی دوائی کھاندے نیں تے ضرور چاہیدی ایہناں نوں میڈیسن دا کجھ کرنا چاہیدا ایہناں نوں۔ باقی اسیں سارے اک پروار دی طرح ای رہ رہے آں۔ کوئی سانوں کوئی ہور گلہ شکوہ نہیں ایتھے سرکاراں تے ہیگا وی تسیں ساڈے بچیاں نوں ایہہ کیتا، اوہ نہیں کیتا۔ چلو باقی تاں قانون دے دائرے چ ای رہ کے سب کجھ ہو رہیا۔
جیویں ایتھے وی سنن چ آیا، سੱਥ دے وچوں ای سنن چ آیا جی، کہندے وی ایتھے تھوڑا لائف چ سٹریس ہے، لائف دے وچ، بچیاں دی لائف دے وچ ایتھے سٹریس ہے، سٹریسفل ہے لائف۔ تے میں ایہہ پچھنا چاہوں گی جی، تسیں وی جدوں اپنی لائف دے وچ سیگے، انڈیا دے وچ کم کار سی تہاڈے، تسیں وی کتے نہ کتے تناؤ پورن ہونے، تہاڈی زندگی چ وی تناؤ ہونے کتے نہ کتے۔
ਸਟ੍ਰੈਸ ਵੇਖੋ اوتھے وی ہیگی آ، انڈیا چ وی ہیگی آ، ہے نا؟ ہاں جی۔ جے آپاں اوتھے کم کار کردے آں، فصل واڑی بیجدے آں، تاں اوہنوں ویچن دی، ساڈی منڈی کرن کرن دی بہت سٹریس اے۔ ایہہ سارے تے ایداں ای چلدا زندگی دے نال، سمسیا ساری ایداں ای اے۔ جو اوتھے سمسیا اوہی ایتھے سمسیا ایہناں دی۔
ਬਾਕੀ ਇੱਥੇ ਵਰਕ ਦੀ ਸੈਂਸ ਇੱਥੇ ਆਈ ਹੈ ਕਿ ਟਾਈਮ ਨਾਲ ਜਾਣਾ, ਟਾਈਮ ਨਾਲ ਆਉਣਾ, ਟਾਈਮ ਨਾਲ ਕੰਮ ਕਰਨਾ, ਟਾਈਮ ਨਾਲ ਉੱਠਣਾ, ਹੈ ਨਾ, ਬਹਿਣਾ। ਇਹ ਸਾਰੀਆਂ ਸੰਸਥਾ ਦੇ ਨਾਲ ਹੀ ਚੱਲਦੀਆਂ ਨੇ। ਇਹ ਨਾਲ ਹੀ ਚੱਲਣੀਆਂ ਨੇ ਜਿੰਨਾ ਚਿਰ ਹੈਗੇ ਆ।
ਤੁਹਾਡੇ ਟਾਈਮ 'ਚ ਵੀ ਸੀਗੀਆਂ ਜੀ ਏਦਾਂ ਦੀਆਂ?
ਹਾਂਜੀ, ਸਾਡੇ ਟਾਈਮ 'ਚ ਵੀ ਹੈਗੀਆਂ ਸੀਗੀਆਂ।
ਫਿਰ ਤੁਸੀਂ ਕਿਵੇਂ ਮੈਨੇਜ ਕਰਦੇ ਸੀ ਉਹਨੂੰ? ਮਤਲਬ ਕਿੱਦਾਂ
ਮੈਨੇਜ ਇਸ ਤਰ੍ਹਾਂ ਹੀ ਕੀਤਾ ਜਾਂਦਾ, ਹੌਲੀ ਹੌਲੀ ਆਸਤਾ ਆਸਤਾ ਹੀ ਉਹਨੂੰ ਝੱਲਣਾ ਸਿੱਖੋ, ਹੈ ਨਾ। ਹਰ ਕੰਮ ਨੂੰ ਕਰਨ ਵਾਸਤੇ ਕੋਈ ਟਾਈਮ ਚਾਹੀਦਾ ਤੇ ਉਹ ਆਸਤਾ ਆਸਤਾ ਸਾਰੀ ਹੱਲ ਹੋ ਜਾਂਦੀ ਹੈ।
ਹਾਂਜੀ।
ਤੇ ਜੇ ਆਪਾਂ ਯਕਦਮ ਕਹੀਏ ਵੀ ਕੋਈ ਹੱਲ ਹੋ ਜੇ ਸਾਡੀ, ਤਾਂ ਉਹ ਤਾਂ ਹੈ ਨਹੀਂ। ਜਿਸ ਤਰ੍ਹਾਂ ਹੁਣ ਬੱਚੇ ਇੱਥੇ ਆਉਂਦੇ ਨੇ, ਸਟੱਡੀ ਬੇਸ ਤੇ ਆਉਂਦੇ ਨੇ ਨਾ, 2 ਸਾਲ ਦੀ ਸਟੱਡੀ ਹੋ ਗਈ, ਫਿਰ ਉਹਨਾਂ ਦਾ ਜੌਬ ਰੈਡੀ ਹੋ ਗਈ ਜੀ, ਉਹਨਾਂ ਨੂੰ PR ਪਾਉਣੀ ਪੈਣੀ ਉਹਨਾਂ ਨੇ, ਹੈ ਨਾ। ਉਹਨਾਂ ਨੂੰ ਫਿਰ ਸਪਾਂਸਰ ਕੋਈ ਕਰੇਗਾ ਫੇਰ ਹੀ ਕਰੇਗਾ। ਇਸ ਤਰ੍ਹਾਂ ਤਾਂ ਸਾਰੀਆਂ ਨੇ ਬੱਚਿਆਂ ਦੇ ਨਾਲ ਹੀ ਨੇ। ਇਸ ਤਰ੍ਹਾਂ ਉੱਥੇ ਵੀ ਸਾਡੀਆਂ ਹੈਗੀਆਂ ਨੇ ਮਜਬੂਰੀਆਂ ਬੜੀਆਂ।
ਪਰ ਤੁਸੀਂ ਇਹ ਚੀਜ਼ਾਂ ਚੋਂ ਨਹੀਂ ਨਿਕਲੇ ਜੀ?
ਹਾਂਜੀ।
PR ਲਈ ਨਹੀਂ ਤੁਹਾਨੂੰ ਕੋਈ ਚੀਜ਼ ਦਾ ਮਤਲਬ ਸਾਲ ਕਹਿ ਲਓ ਆਪਣੀ ਜ਼ਿੰਦਗੀ ਦੇ ਦੇਣੇ ਪਏ, ਜੋ ਇੱਥੇ ਆ ਕੇ ਇੱਕ ਅਲੱਗ ਦੇਸ਼ ਦੇ ਵਿੱਚ ਆ ਕੇ ਉਹਨਾਂ ਨੂੰ ਸਾਰਾ ਸਟਰਗਲ ਕਰਨਾ ਪਿਆ ਬੱਚਿਆਂ ਨੂੰ, ਸ਼ਾਇਦ ਇਸ ਚੀਜ਼ ਨੂੰ ਲੈ ਕੇ ਉਹਨਾਂ ਦੀ ਲਾਈਫ ਦੇ ਵਿੱਚ ਇੰਨੀ ਸਟ੍ਰੈਸ ਸੀਗੀ ਜੀ।
ਹਾਂ, ਉਹ ਤਾਂ ਹੈ ਹੀ। ਵੇਖੋ, ਆਪਾਂ ਉੱਥੇ ਸਿਟੀਜ਼ਨ ਹੈ ਨਾ।
ਹਾਂਜੀ।
ਸਾਰੇ ਆਪਾਂ ਰਹਿ ਰਹੇ ਹਾਂ, ਸਾਡਾ ਉੱਥੇ ਘਰ ਬਾਰ, ਖੇਤੀਬਾੜੀ ਸਾਰੀ ਹੈਗੀ ਹੈ ਨਾ।
ਘਰ ਪਹਿਲਾਂ ਤੋਂ ਹੀ ਆਪਣਾ, ਹਾਂਜੀ, ਹੁੰਦਾ ਹੈ ਜੀ।
ਸਾਨੂੰ ਉਹਦੀ ਕੋਈ ਟੈਨਸ਼ਨ ਨਹੀਂ ਹੈਗੀ। ਇੱਥੇ ਇਹ ਸਾਰੀਆਂ ਟੈਨਸ਼ਨਾਂ ਨਵੇਂ ਸਿਰ ਤੋਂ ਨੇ। ਜਿੱਦਾਂ ਪੜ੍ਹਾਈ ਕਰਨੀ, ਘਰ ਬਣਾਉਣਾ, ਹਾਂਜੀ, ਬੱਚੇ ਇੱਥੇ ਸਟੱਡੀ ਬੇਸ ਤੇ ਮਤਲਬ ਸੈੱਟ ਕਰਾਉਣੇ, ਮਗਰ ਮਾਪਿਆਂ ਦਾ ਹਾਲ ਚਾਲ ਪੁੱਛਣਾ, ਮਾਪਿਆਂ ਨੂੰ ਲੈ ਕੇ ਆਉਣਾ, ਇਹ ਸਾਰੀਆਂ ਉਹਨਾਂ ਦੇ ਸਿਰ ਤੇ ਜ਼ਿੰਮੇਵਾਰੀਆਂ ਹੈਗੀਆਂ ਨੇ।
ਹਾਂਜੀ।
ਪਰ ਉਹ ਜ਼ਿੰਮੇਵਾਰੀਆਂ ਬੜੀ ਬੜੀ ਬਾਖੂਬ ਨਿਭਾ ਰਹੇ ਨੇ।
ਜੀ।
ਮਤਲਬ ਸਾਨੂੰ ਉਹਨਾਂ ਬੱਚਿਆਂ ਦੇ ਕੋਈ ਵੀ ਇਤਰਾਜ਼ ਨਹੀਂ ਹੈਗਾ ਵੀ ਸਾਡੇ ਬੱਚੇ ਇਸ ਤਰ੍ਹਾਂ ਨਹੀਂ। ਸਭ ਮੇਰਾ ਪਰਿਵਾਰ ਜਿਹੜਾ ਸਾਰਾ ਵੈਸ਼ਨੋ ਬ੍ਰਿਤੀ ਵਾਲਾ, ਅਸੀਂ ਵੀ ਗੁਰੂ ਘਰ ਜਾਂਦੇ ਹਾਂ, ਗੁਰੂ ਦੇ ਲੜ ਲੱਗੇ ਹਾਂ ਤੇ ਬਹੁਤ ਹੀ ਵਧੀਆ ਸੋਹਣਾ ਪਰਿਵਾਰ ਹੈ। ਮਹਾਰਾਜ ਸਾਰਿਆਂ ਨੂੰ ਪਰਿਵਾਰ ਦੇ ਨਾਲ ਦੇਵੇ।
ਜੀ।
ਹਾਂਜੀ, ਅਸੀਂ ਪੰਜ ਭਾਈ ਹਾਂ। ਮੈਨੂੰ ਤੇ ਅਜੇ ਤੱਕ ਕੋਈ ਸਟ੍ਰੈਸ ਨਹੀਂ ਆਇਆ। ਮੇਰੇ ਪੰਜੇ ਭਰਾ ਜਿਹੜੇ ਵੱਡੇ ਮੇਰੇ ਨਾਲ, ਮੈਂ ਸਾਰਿਆਂ ਤੋਂ ਛੋਟਾ ਤੇ ਉਹਨਾਂ ਮੈਨੂੰ ਆਪਣੇ ਬੱਚਿਆਂ ਵਾਂਗੂ ਸਮਝਿਆ। ਤੇ ਗਾਂਹ ਮੇਰੇ ਬੱਚੇ ਆ, ਉਹ ਵੀ ਬਹੁਤ ਨੇਕ ਆ, ਘਰ ਦੇ ਬਹੁਤ ਨੇਕ ਆ। ਅਸੀਂ ਸਾਰੇ ਵੈਸ਼ਨੂੰ ਬਿਰਤੀ ਵਾਲੇ ਆ, ਕੋਈ ਆਂਡਾ ਮੀਟ ਸ਼ਰਾਬ ਕੋਈ ਨਹੀਂ ਖਾਂਦਾ ਪੀਂਦਾ ਜੀ। ਤੇ ਬੜੀ ਵਧੀਆ ਮੇਰੀ ਲਾਈਫ ਲੰਘੀ ਹੈ। ਬਹੁਤ ਵਧੀਆ। ਹਾਂਜੀ।
ਮਤਲਬ ਤੁਸੀਂ ਕਦੇ ਇਸ ਸਥਿਤੀ ਚੋਂ ਨਿਕਲੇ ਹੀ ਨਹੀਂ ਹੈਗੇ।
ਨਹੀਂ, ਵਿੱਚੋਂ ਆ ਹੁਣ ਆਣ ਕੇ ਸਗੋਂ ਬੱਚਿਆਂ ਤੋਂ ਸਟ੍ਰੈਸ ਹੈਗੀ ਆ ਵੀ ਚਲੋ ਕਿੱਦਾਂ PR ਲੈਣੀ ਆ, ਉਹ ਕਰਨਾ, ਇਹ ਕਰਨਾ।
ਚਲੋ, ਬਹੁਤ ਚੰਗੀ ਗੱਲ ਆ ਜੀ।
ਹਾਂਜੀ।
ਹਾਂਜੀ, ਸਭ ਕੁਝ
ਹੁਣ ਬੱਚਿਆਂ ਬਾਰੇ ਸੋਚੀਦਾ ਵਾ। ਬਾਕੀ ਪਹਿਲਾਂ ਜਦੋਂ ਅਸੀਂ ਆਪਣੇ ਵੇਲੇ ਦੇ ਵਿੱਚ ਮੈਨੂੰ ਕੋਈ ਸਟ੍ਰੈਸ ਨਹੀਂ।
ਫਿਰ ਤੁਸੀਂ ਕੀ ਸਲਾਹ ਦਿੰਦੇ ਹੋ ਜੀ, ਜਦੋਂ ਬੱਚੇ ਤੁਹਾਡੇ ਨਾਲ ਇਸ ਗੱਲ ਕਰਦੇ ਆ, ਵਿਚਾਰ ਕਰਦੇ ਆ ਕਿ ਸਾਨੂੰ ਇਸ ਚੀਜ਼ ਨੂੰ ਲੈ ਕੇ ਫਿਕਰ ਆ ਬਹੁਤ, ਤੁਸੀਂ ਫਿਰ ਜੀ ਕੀ ਸਲਾਹ ਦਿੰਦੇ ਹੋ ਉਹਨਾਂ ਨੂੰ?
ਹਾਂਜੀ। ਅਸੀਂ ਤਾਂ ਉਹਨਾਂ ਨੂੰ ਇਹੋ ਆਖੀਦਾ ਵੀ ਆਪਣੀ ਮਿਹਨਤ ਕਰੋ ਤੁਸੀਂ, ਤੇ ਮਿਹਨਤ ਦਾ ਫਲ ਹਮੇਸ਼ਾ ਹੀ ਮਿੱਠਾ ਹੁੰਦਾ।
ਸਬਰ ਰੱਖੋ, ਸਬਰ ਦਾ ਫਲ।
ਹਾਂਜੀ, ਉਹ ਪਰਮਾਤਮਾ ਜਿਹੜਾ ਹਰ ਇੱਕ ਦਾ ਹੱਥ ਬਾਂਹ ਫੜਦਾ।
ਜੀ।
ਤਕਲੀਫ ਇੱਥੇ ਕੋਈ ਨਹੀਂ ਰਹਿਣ ਦੀ।
ਜਾਣਾ ਹੁਣ ਸਭ ਦਾ ਬਣਿਆ ਆ, ਪਰ ਅਸੀਂ ਨਹੀਂ ਜਾਣਾ ਚਾਹੁੰਦੇ ਨਹੀਂ।
ਮਤਲਬ ਤੁਸੀਂ ਕਹਿੰਦੇ ਹੋ ਜੀ ਕਿੱਥੋਂ, ਇੱਥੋਂ ਆਸਟ੍ਰੇਲੀਆ ਤੋਂ ਨਹੀਂ ਜਾਣਾ ਚਾਹੁੰਦੇ ਜੀ?
ਹਾਂ, ਮੁੰਡੇ ਦੇ ਕੋਲ ਰਹੀ ਹੈ।
ਅੱਛਾ ਜੀ।
ਇੱਕ ਜਗ੍ਹਾ ਰਹਿ ਜਵੇ ਫੈਮਿਲੀ ਇੱਕ ਜਗ੍ਹਾ, ਉਹ ਠੀਕ ਹੁੰਦੀ ਹੈ।
ਠੀਕ ਹੈ ਜੀ।
ਫੈਮਿਲੀ ਮੇਰੇ ਨਾਲ ਰਹੀ ਹੈ ਜੀ ਫੌਜ ਵਿੱਚ।
ਹਾਂਜੀ।
ਫੌਜ ਵਿੱਚ 30 ਸਾਲ ਸਰਵਿਸ ਮੈਂ ਕੀਤੀ ਹੈ।
ਹਾਂਜੀ।
ਬੱਚੇ 18-20 ਸਾਲ ਮੇਰੇ ਨਾਲ ਹੀ ਰਹੇ ਆ।
ਹਾਂਜੀ।
ਜਿੱਥੇ ਵੀ ਜਾਣਾ ਉੱਥੇ ਬੱਚਿਆਂ ਨਾਲ ਜਾਣਾ।
ਹਾਂਜੀ।
ਤੇ ਬਾਕੀ ਹੁਣ ਬੜਾ ਲੜਕਾ ਕੈਨੇਡਾ ਆ, ਉਹ ਸਿਟੀਜ਼ਨ ਆ ਉੱਥੇ। ਉਹ PR India ਤੋਂ ਹੀ ਆਇਆ ਸੀ ਹੋ ਕੇ।
ਠੀਕ ਹੈ ਜੀ।
ਤੇ ਕੋਈ ਸਕਸੈਸ ਨਹੀਂ ਹੋਈ ਸਾਨੂੰ ਉਹਨਾਂ ਦੀ। ਇੱਥੇ ਵੀ 2007 ਵਿੱਚ ਲੜਕਾ ਆਇਆ ਸੀ, ਤੇ ਇਹ ਵੀ ਬਿਲਕੁਲ ਆਪਣਾ ਆਟੋਮੋਬਾਈਲ ਦਾ ਕੋਰਸ ਕਰਕੇ ਵਰਕਸ਼ਾਪ ਜਿੱਦਾਂ ਮਰਜ਼ੀ ਖੋਲ੍ਹ ਸਕਦੇ, ਬਾਕੀ ਕੰਮ ਕਰਦਾ, ਵਧੀਆ ਜੌਬ ਚੱਲ ਰਹੀ ਆ। ਤਾਂ ਕੋਈ ਸਕਸੈਸ ਨਹੀਂ ਕੋਈ। ਅਸੀਂ ਤਾਂ ਆਉਂਦੇ ਜਾਂਦੇ 15 ਤੋਂ ਆ ਰਹੇ ਹਾਂ ਤੇ ਚਲੇ ਗਏ, ਕਦੀ ਸਾਲ ਰਹਿ ਗਏ, ਕਦੀ 6 ਮਹੀਨੇ ਰਹਿ ਗਏ, ਤਾਂ ਇੱਦਾਂ ਬਸ ਆਪਣਾ ਚੱਲਦਾ ਰਹਿੰਦਾ ਜੀ।
ਚਲੋ
ਇੱਦਾਂ ਦਾ ਪ੍ਰੋਬਲਮ।
ਅਸੀਂ ਇਹ ਕਹਿੰਦੇ ਹਾਂ ਵੀ ਸਾਡੀ ਜ਼ਿੰਦਗੀ ਠੀਕ ਠਾਕ ਰਹੀ ਹੈ, ਵੀ ਕੋਈ ਸਟ੍ਰੈਸ ਨਹੀਂ ਰਹੀ। ਕੰਮ ਕਰਦੇ ਤੇ ਸਾਰਾ ਦਿਨ, ਦਿਨ ਰਾਤ ਰੱਜ ਕੇ ਸੌਂ ਜਾਂਦੇ ਤੇ ਮਤਲਬ ਕੋਈ ਤਕਲੀਫ ਨਹੀਂ ਆਈ। ਨਿਆਣੇ ਆਪਦੀ ਜਗ੍ਹਾ ਵਧੀਆ ਨੇ, ਕਰਦੇ ਨੇ, ਵਧੀਆ ਨੇ ਉਹ ਵੀ। ਨਸ਼ਾ ਰਹਿਤ ਕਰਕੇ ਉੱਦਣ ਵਧੀਆ ਸਾਰਾ ਪਰਿਵਾਰ ਇੱਕ ਥਾਂ ਹੈ, ਇੱਕੋ ਮਕਾਨ 'ਚ ਹੈ। ਉਹਦੇ ਕਰਕੇ ਮਤਲਬ ਉੱਥੇ ਵੀ ਅਸੀਂ, ਸਾਡੀ ਫੈਮਿਲੀ ਇਕੱਠੀ ਹੈ, ਜੁਆਇੰਟ ਫੈਮਿਲੀ ਹੈ, ਉਹਦੇ ਕਰਕੇ ਸੌਖਾ। ਅਸੀਂ ਦੋ ਭਾਈ ਤੇ ਦੋ ਇਕੱਠੇ ਹਾਂ।
ਇਹ ਵੀ ਕਾਰਨ ਸੀ ਨਾ ਜੀ, ਉੱਥੇ ਸਾਂਝੇ ਪਰਿਵਾਰ ਸੀਗੇ, ਇੱਕ ਦੂਜੇ ਦਾ ਹੌਸਲਾ ਹੀ ਮੈਨੂੰ ਲੱਗਦਾ ਬਹੁਤ ਜ਼ਿਆਦਾ ਹੁੰਦਾ ਸੀਗਾ ਜੀ।
ਮੈਂ ਬਚਪਨ ਤੋਂ ਘਰ ਤੋਂ ਲਾਣੇਦਾਰ ਹਾਂ।
ਹਾਂਜੀ।
ਲੋਕ ਸਾਡੇ ਫਾਦਰ ਸਾਹਿਬ ਨੂੰ ਖਾਸੀ ਜ਼ਮੀਨ ਤੀ ਵੀ ਕੁੜੀਆਂ ਨਹੀਂ ਵਿਆਹੁੰਦੀ। ਅਸੀਂ ਕਿਸੇ ਤੇ ਇੱਕ ਮਤਲਬ ਕਰਜ਼ਾ ਵੀ ਨਹੀਂ ਲਿਆ, 1 ਰੁਪਈਆ ਕਦੇ ਆੜ੍ਹਤੀਏ ਤੇ ਨਹੀਂ ਲਿਆ। ਮੇਰੇ ਸਾਰੀ ਜ਼ਿੰਦਗੀ ਰੁਪਈਏ ਰਹੇ ਨੇ ਆੜ੍ਹਤੀਆਂ।
ਚਲੋ, ਚੰਗੀ ਗੱਲ ਹੈ।
ਮੈਂ ਚੰਡੀਗੜ੍ਹ ਵੀ ਮਿਹਨਤ ਕਰੀ ਹੈ ਪਰਿਵਾਰ ਨੇ ਬਹੁਤ ਗੱਡ ਕੇ, ਸਹਾਇਤਾ ਵੀ ਲੋਕਾਂ ਦੀ ਕਰੀ ਹੈ, ਨਿਆਣੇ ਵੀ ਕਰਦੇ ਨੇ। ਅਸੀਂ ਨਿਆਣਿਆਂ ਤੇ ਕੁਛ ਮੰਗਿਆ? ਮੇਰੇ ਮੁੰਡੇ ਨੇ ਉੱਥੇ ਥੋੜ੍ਹੀ ਜਿਹੀ ਜੌਬ ਕਰੀ ਤੀ, PR ਆਉਣ ਤੋਂ ਪਹਿਲਾਂ ਬੜੇ ਨੇ। ਮਤਲਬ ਸਾਨੂੰ ਪੈਸੇ ਦੇ ਕੇ ਆਇਆ ਤਾ। ਉਰੇ ਨਹੀਂ ਕਦੇ ਹੱਥ ਲਾਇਆ, ਕਦੇ ਇਹਨਾਂ ਨੇ ਨਹੀਂ, ਕਦੇ ਅਸੀਂ ਨਹੀਂ। ਸਾਨੂੰ ਨਹੀਂ ਪਤਾ ਵੀ ਕੀ ਹੈ ਇਹਨਾਂ ਨੂੰ ਕੋਲ, ਇਹਨਾਂ ਨੂੰ ਨਹੀਂ ਪਤਾ ਵੀ ਕੀ ਹੈ।
दिल्ली से हैं जी, चार भाई हम। बाकी मेरे तीन बच्चे अच्छे हैं, यहाँ बहुत ठीक है, बढ़िया, कोई दिक्कत नहीं। मेरी फैक्ट्री थी दिल्ली में।
ਹਾਂਜੀ।
अब बच्चे यहाँ बंद करें।
ਤੁਸੀਂ ਜੀ ਜਦੋਂ ਇੰਡੀਆ ਸੀਗੇ, ਕਦੇ ਸਟ੍ਰੈਸ ਹੋਇਆ ਤੁਹਾਨੂੰ ਕਿਸੇ ਚੀਜ਼ ਨੂੰ ਲੈ ਕੇ, ਤਣਾਅ?
नहीं, चलता है।
ਸਭ ਠੀਕ ਠਾਕ ਨਿਕਲਿਆ ਜੀ, ਚੰਗੀ ਗੱਲ ਹੈ ਜੀ, ਬਹੁਤ ਚੰਗੀ ਗੱਲ ਜੀ, ਧੰਨਵਾਦ।
ਸਟ੍ਰੈਸ ਦਾ ਇੱਦਾਂ ਜੀ, ਸਟ੍ਰੈਸ ਤੇ ਚਲੋ ਹੁਣ ਜ਼ਿੰਦਗੀ ਦਾ ਹਿੱਸਾ ਹੀ ਬਣ ਗਿਆ। ਤੇ ਪਹਿਲੋਂ ਜਿਹੜੀ ਹੁੰਦੀ ਸੀ ਉਹ ਭੈਣਾਂ ਭਰਾਵਾਂ ਨਾਲ ਰਲ ਮਿਲ ਕੇ ਨਿਕਲ ਜਾਂਦੀ ਸੀ। ਤੇ ਇੱਥੇ ਹੀ ਵਧੀਆ ਪਰਮਾਤਮਾ ਤੇ ਭਰੋਸਾ ਰੱਖੋ, ਕਿਸੇ ਦਾ ਮਾੜਾ ਨਾ ਸੋਚੋ, ਆਪੇ ਪਰਮਾਤਮਾ ਸਭ ਕੁਝ ਕਰਨ ਵਾਲਾ। ਬਾਕੀ ਚਲੋ ਸਭ ਕੁਝ ਵਧੀਆ ਹੀ ਹੈ ਜੀ।
ਉਤਰਾਅ ਚੜ੍ਹਾਅ ਜ਼ਿੰਦਗੀ ਦਾ ਹਿੱਸਾ ਹੈ।
ਹਾਂਜੀ, ਹਾਂਜੀ, ਉਹ ਤੇ ਇੱਦਾਂ ਹੀ ਹੈ, ਉਹ ਤੇ ਚੱਲੀ ਜਾਣਾ ਜੀ।
ਮੈਂ 77 ਭਰਤੀ ਹੋਇਆ, 77 ਮੇਰੀ ਮਾਤਾ ਪੂਰੀ ਹੋ ਗਈ। ਤੇ ਡੈਡੀ ਪੁਲਿਸ ਨੌਕਰੀ ਕਰਦੇ ਸੀ।
ਚਾਰ ਭੈਣਾਂ, ਤਿੰਨ ਭਰਾ ਸੀ, ਤੇ ਉਹ ਸਾਰੀ ਜ਼ਿੰਮੇਵਾਰੀ ਡੈਡੀ ਤੇ ਪੈ ਗਈ। ਉਦੋਂ ਮੈਂ ਮਤਲਬ ਵੀ ਚੌਥੇ ਮਹੀਨੇ ਭਰਤੀ ਤੇ 10ਵੇਂ ਮਹੀਨੇ ਮਾਤਾ ਪੂਰੀ ਹੋ ਜਾਂਦੀ ਆ। ਉਹ ਫਿਰ ਇੱਦਾਂ ਰਿਹਾ ਜੀ, ਪਰਿਵਾਰ ਵੱਡਾ ਸੀਗਾ ਸਾਰਾ, ਮਤਲਬ ਡੈਡੀ ਦੀ ਸਾਰੀ ਜ਼ਿੰਮੇਵਾਰੀ, ਚਲੋ ਮੁੜ ਕੇ ਅਸੀਂ ਨਾਲ ਕਮਾਉਣ ਲੱਗ ਪਏ। ਤੇ ਚਲੋ ਇੱਦਾਂ ਵੀ ਹੌਲੀ ਹੌਲੀ ਸਾਰਾ ਕੰਮ ਹੱਲ ਹੁੰਦਾ ਹੀ ਰਿਹਾ ਜੀ ਸਾਰਾ ਹੀ। ਆਹ ਸਭ ਕੁਛ ਹੁੰਦਾ, ਮਤਲਬ ਸਟ੍ਰੈਸ ਬਹੁਤ ਜ਼ਿਆਦਾ ਰਹੇ ਆ। ਮੁੜ ਕੇ ਬਾਅਦ ਚ ਹੁਣ ਘਰ ਦੀ ਮਰ ਗਈ ਆ, ਹੁਣ 5-4 ਸਾਲ ਤੋਂ ਫੇਰ ਉਹ ਕੰਮ ਚੱਲਦਾ ਵਾ। ਤੇ ਇਹ ਤਾਂ ਹੁਣ ਜਿਹੜੇ ਮੁੱਕਦੇ ਜੇ ਦੁਨੀਆ ਨਾਲ ਮਹਾਰਾਜ ਵੱਲੋਂ ਹੋਏ ਨੇ, ਉਹ ਤਾਂ ਕਰਕੇ ਪੂਰੇ ਸਕਦੇ, ਬਾਕੀ ਠੀਕ ਠਾਕ ਸਭ ਰਿਹਾ।
ਜ਼ਿੰਦਗੀ ਦਾ ਹਿੱਸਾ ਹੀ ਹੈ ਜੀ।
ਹਾਂ ਠੀਕ, ਜ਼ਿੰਦਗੀ ਦਾ ਹਿੱਸਾ ਹੀ ਹੈ।
ਜਿੱਦਾਂ ਤੁਸੀਂ ਕਿਹਾ ਨਾ ਵੀ ਸਟ੍ਰੈਸ ਹੁਣ ਜ਼ਿਆਦਾ ਹੈਗੇ, ਲੇਕਿਨ ਇਸ ਨਾਲੋਂ ਪਹਿਲਾਂ ਜ਼ਿਆਦਾ ਸੀ।
ਹਾਂਜੀ। ਅੱਛਾ ਜੀ।
ਕਿ 1950 ਸਾਡਾ ਦੇਸ਼ ਆਜ਼ਾਦ ਹੋਇਆ। ਉਸ ਤੋਂ ਬਾਅਦ ਫਿਰ ਜਿਹੜੀ ਤੰਗੀਆਂ ਤੋੜੀਆਂ ਪਰਿਵਾਰ ਦੇ ਉਹਨਾਂ 'ਚ ਕਾਫੀ ਸੀ। ਸਾਡੇ ਜਿਸ ਤਰ੍ਹਾਂ ਜਨਮ ਇੱਥੇ ਮੇਰੇ ਖਿਆਲ ਨਾਲ ਜਿਹੜੇ 55, 58 ਵਾਲੇ ਹੋਣਗੇ ਸਾਰੇ। ਤੇ ਉਹਦੋਂ ਬਾਅਦ ਜਿਹੜੀ ਚੱਲੀ ਹੈਗੀ ਸ਼ੁਰੂਆਤ ਬਹੁਤ ਗਰੀਬੀ ਤੋਂ ਚੱਲੀ ਹੈਗੀ।
ਗਰੀਬੀ ਤੋਂ।
ਸਾਰਿਆਂ ਨੇ ਉਸ ਟਾਈਮ ਆਪਣਾ ਤਣਾਅ ਦੇ ਵਿੱਚ ਹੀ ਰਹੇ ਪਰਿਵਾਰ। ਜਿਹੜੀ ਰੋਟੀ ਪਾਣੀ ਜਿੱਦਾਂ ਅੱਜ ਹੈਗਾ, ਬੱਚੇ ਆਪਣੇ ਕੰਮ ਕਰ ਰਹੇ, ਪੜ੍ਹਾਏ, ਇਹਨਾਂ ਨੂੰ ਆਪਣੇ ਪੇਰੈਂਟ ਦੀ ਸਪੋਰਟ ਹੈ। ਜਿੰਨੇ ਬੱਚੇ ਇੱਥੇ ਆਏ, ਇੱਥੇ ਨਹੀਂ, ਐਵੇਂ ਨਹੀਂ ਆਏ, ਇਹਨਾਂ ਨੂੰ ਪੇਰੈਂਟ ਦੀ ਸਪੋਰਟ ਸੀ, ਉੱਥੋਂ ਪਿੱਛੋਂ ਸਪੋਰਟ ਨਹੀਂ ਸੀ। ਜਿਨ੍ਹਾਂ ਨੇ ਵੀ ਆਪਣੇ ਭਾਵੇਂ ਹਲ ਵਾਹੇ, ਕੁਛ ਵੀ ਕੀਤਾ, ਸਵੇਰੇ ਸ਼ਾਮ ਦਾ ਉੱਧਰ ਪਸ਼ੂਆਂ ਦੇ, ਸਕੂਲ 'ਚ ਜਾਣਾ, ਉਹਦੇ ਬਾਅਦ ਹਲ ਵਾਹ ਕੇ ਜਾਣਾ ਹੈਗਾ ਕਈਆਂ ਨੇ, ਕਈਆਂ ਨੇ ਫਿਰ ਆ ਕੇ ਖੇਤਾਂ 'ਚੋਂ ਪੱਠਾ ਲੈਣੇ, ਟੋਕਾ ਕਰਨਾ, ਪਾਉਣਾ, ਉਹਦੇ ਬਾਅਦ ਫਿਰ ਕੋਈ ਉਮੀਦ ਨਹੀਂ ਦਿਖ ਰਹੀ ਸੀ ਕੋਈ ਸਰਵਿਸ ਮਿਲ ਜਾਏਗੀ। ਤਾਂ ਉਹ ਰਗੜੇ ਖਾ ਖਾ ਕੇ ਤਾਂ ਕੁਛ ਨਾ ਕੁਛ ਫਿਰ ਸਾਨੂੰ ਗੁਰੂ ਸਾਹਿਬਾਨਾਂ ਨੇ ਇਹ ਉਪਦੇਸ਼ ਦਿੱਤਾ ਸੀ, ਇਹ ਪ੍ਰੈਕਟੀਕਲ ਦਿਖਾਇਆ ਸੀ ਕਿ ਜਿੱਦਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੈ, ਕਿੱਥੇ ਛੱਤਰ ਝੁਲਦਾ ਸੀ, ਕਿੱਥੇ ਫਿਰ ਉੱਥੇ ਉਹ ਕਿਲ੍ਹਾ ਛੱਡਣਾ ਪੈ ਗਿਆ। ਉਹ ਕਿਲ੍ਹਾ ਛੱਡ ਕੇ ਕਿੱਥੇ ਆਪਣਾ ਚਮਕੌਰ ਦੀ ਗੜ੍ਹੀ ਦੇ ਵਿੱਚ, ਕਿੱਥੇ ਮਾਛੀਵਾੜੇ, ਜਿੱਥੇ ਛੱਤਰ ਝੁਲ ਰਿਹਾ ਸੀ, ਮਾਛੀਵਾੜੇ ਜਾ ਕੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਹੈਂ ਜੀ। ਉਹ ਜਿਹੜਾ ਹੈਗਾ ਉਸ ਤੋਂ ਮੈਂ ਤੁਹਾਨੂੰ ਦੱਸਿਆ ਵੀ ਕਿਸ ਤਰ੍ਹਾਂ ਇਹ ਜਿਹੜਾ ਤਣਾਅ ਹੈਗਾ, ਕਿਸ ਤਰ੍ਹਾਂ ਇਸ ਗੈਲ ਟੱਕਰ ਲੈਣੀ ਆਪਾਂ ਨੇ। ਤਾਂ ਉੱਥੋਂ ਸਿੱਖਦੇ ਸਿੱਖਦੇ ਤਾਂ ਹੀ ਕਿਹਾ ਗਿਆ ਨਾ ਵੀ ਜਿਹੜਾ ਸਿੱਖ ਹੈਗਾ ਮਰਦਾ ਨਹੀਂ ਹੈਗਾ। ਇਹ ਲੜਾਈ 'ਚ ਫਿਰ ਨਿਕਲ ਕੇ ਆਉਂਦਾ, ਜਿਸ ਤਰ੍ਹਾਂ ਸਾਡੇ ਤੇ ਸਿਰਾਂ ਦੇ ਮੁੱਲ ਪਏ ਹੋਰ ਹੈ, ਅੱਜ ਫਿਰ ਇਹ ਚਿਹਰੇ ਬੈਠੇ। ਤਣਾਅ ਹੈਗਾ, ਇਹਦਾ ਮੁਕਾਬਲਾ ਕਿੱਦਾਂ ਕਰਨਾ। ਉੱਥੋਂ ਨਿਕਲ ਕੇ ਅੱਜ ਫਿਰ ਬੱਚੇ ਇੱਥੇ ਭੇਜੇ, ਜਿੱਥੇ ਜਦੋਂ ਬੱਚੇ ਇੱਥੇ ਭੇਜੇ ਉੱਥੇ ਕੋਈ ਉਹ ਨਹੀਂ ਦਿਖਦਾ ਸੀ। ਆਪ ਪੈਸੇ ਇਕੱਠੇ ਕਰਕੇ ਬੱਚਿਆਂ ਨੂੰ ਇੱਥੇ ਭੇਜਿਆ, ਬੱਚਿਆਂ ਨੇ ਆ ਕੇ ਸੰਘਰਸ਼ ਕਰਿਆ, ਚਲੋ ਇੱਥੇ ਆਓਗੇ। ਉੱਥੇ ਬੱਚਿਆਂ ਨੂੰ ਇੰਨਾ ਤਣਾਅ ਨਹੀਂ ਹੈ ਜਿੰਨਾ ਕਿ ਤਣਾਅ ਅਸੀਂ ਹੰਢਾਇਆ।
ਠੀਕ ਆ ਜੀ, ਵਧੀਆ ਰਿਹਾ ਜੀ। ਆਪਾਂ ਤਾਂ ਮੌਲੇ ਬੰਦੇ ਵਾਂਗੂ ਹੀ ਰਹੇ ਆਂ ਜੀ। ਵੱਡੇ ਭਾਈ ਸੀਗੇ, 12 ਸਾਲ ਵੱਡੇ ਸੀਗੇ। ਸਾਰਾ ਕਾਰੋਬਾਰ ਉਹਨਾਂ ਕੋਲੇ ਸੀਗਾ। ਆਪਾਂ ਤਾਂ ਕੰਮ ਕਰ ਛੱਡੀਦਾ ਸੀ ਉਹਨਾਂ ਨੇ। ਹੁਣ ਵੀ ਜੇ ਕੋਈ ਸਮੱਸਿਆ ਹੁੰਦੀ ਆ, ਉਹੀ ਸੋਲਵ ਕਰਦੇ, ਇੱਥੋਂ ਫੋਨ ਕਰਦੇ ਵੀ ਆਹ ਕਰਨ ਵਾਲਾ, ਉਹ ਕਰਨ ਵਾਲਾ। ਤੇ ਬਹੁਤੀ ਸਟ੍ਰੈਸ ਵਾਲੀ ਕੋਈ ਜ਼ਿੰਦਗੀ ਨਹੀਂ ਜਿਊਈ ਗੀ। ਸਾਡੇ ਬਾਪ ਸੀਗੇ, ਉਹ ਵੀ ਬਹੁਤ ਚੰਗੀ ਉਮਰ 95, 96 ਸਾਲ ਭੋਗ ਕੇ ਗਏ ਆ। ਤੇ ਆਪਾਂ ਕੰਮ ਕਰਨ ਵਾਲੇ ਬੰਦੇ, ਕੰਮ ਕਰੀ ਗਏ, ਬਾਕੀ ਬੱਚੇ ਬਹੁਤ ਛੇਤੀ ਸੈੱਟ ਹੋ ਗਏ ਆ। ਬੱਚੇ ਵਧੀਆ ਨਿਕਲੇ ਸਾਰੇ, ਬੱਚੇ, ਭੈਣ ਭਤੀਜੇ, ਸਾਰਾ ਪਰਿਵਾਰ ਸੁਖੀ ਵਸਦਾ ਜੀ। ਕੋਈ ਬਹੁਤਾ ਸਟ੍ਰੈਸ ਵਾਲੀ ਗੱਲ ਕੋਈ ਜ਼ਿੰਦਗੀ 'ਚ ਆਪਣੇ ਤਾਂ ਆਈ ਨਹੀਂ ਕਿਤੇ, ਨਾ ਹੀ ਕੋਈ ਮੰਨੀ ਆ।
ਮਤਲਬ ਬੇਫਿਕਰੀ 'ਚ ਨਿਕਲੀ ਹੈ ਜੀ ਜ਼ਿਆਦਾ।
ਹਾਂਜੀ, ਵਧੀਆ ਜੀ।
ਤੇ
ਮੇਰੇ ਵੀਰ ਵੱਡੇ ਔਰ ਨਿੱਕੇ ਸਭ ਨੂੰ ਸਤਿ ਸ੍ਰੀ ਅਕਾਲ, ਭੈਣ ਜੀ ਨੂੰ ਸਤਿ ਸ੍ਰੀ ਅਕਾਲ। ਬਹੁਤ ਸੋਹਣਾ ਟਾਈਮ ਲੰਘ ਰਿਹਾ ਮਹਾਰਾਜ ਦੀ ਕਿਰਪਾ ਦੇ ਨਾਲ। ਡੈਡੀ ਪੁਲਿਸ 'ਚ ਰਹੇ ਨੇ, ਬੜੀ ਕਿਰਪਾ ਰਹੀ ਮਾਲਕ ਦੀ। ਮਾਹੌਲ ਵੀ ਬਹੁਤ ਖਰਾਬ ਰਿਹਾ, ਪਰ ਕਿਰਪਾ ਰਹੀ, ਬਹੁਤ ਵਧੀਆ ਡਿਊਟੀ ਕਰਕੇ ਆਏ ਨੇ। ਰਿਟਾਇਰਮੈਂਟ ਵਧੀਆ, 36 ਸਾਲ ਨੌਕਰੀ ਕਰਕੇ ਆਏ, ਆਪ ਖੁਦ ਲਿਖ ਕੇ ਦਿੱਤਾ। ਫਿਰ ਬੇਟੇ ਨੂੰ ਕਹਿੰਦੇ ਵੀ ਤੂੰ ਭਰਤੀ ਹੋ ਜਾ। ਮੈਂ ਕਿਹਾ ਨਹੀਂ, ਮੈਂ ਤਾਂ ਡੈਡੀ ਨੂੰ ਲੈਣ ਵਾਸਤੇ ਆਇਆ, ਪਰ ਮੈਂ ਨਹੀਂ ਭਰਤੀ ਹੋਣਾ। ਫਿਰ ਡੈਡੀ ਨੂੰ ਮੈਂ ਲੈ ਕੇ ਆ ਗਿਆ। ਇਹ ਵੀ ਬਹੁਤ ਸੋਹਣਾ ਪਰਿਵਾਰ ਦੇ ਵਿੱਚ ਵਧੀਆ ਰਿਹਾ। ਵੱਡੇ ਭਰਾ ਤਿੰਨ ਵੱਡੇ ਨੇ, ਦੋ ਦੁਬਈ ਸੀ, ਵੱਡਾ ਸਭ ਤੋਂ ਵਾਹੀ ਕਰਦਾ, ਉਹੋ ਹੀ ਸਾਰਾ ਕਰਤਾ ਧਰਤਾ। ਵੱਡਾ ਬੇਟਾ ਅਮਰੀਕਾ ਹੈ, ਨਿੱਕਾ ਬੇਟਾ ਪੜ੍ਹਦਾ ਪਿਆ ਜੇ। ਕਿਰਪਾ ਮਾਲਕ ਦੀ, ਬਹੁਤ ਵਧੀਆ ਸੋਹਣਾ ਜੇ। ਪ੍ਰਸ਼ਾਦਾ ਮਾਲਕ ਦੇਈ ਜਾਣ ਡਿਆ, ਬਹੁਤ ਸੋਹਣਾ। ਇਹ ਹੈ ਵੀ ਕਿਸੇ ਦਾ ਮਾੜਾ ਨਾ ਸੋਚੋ। ਅਰਦਾਸ ਕਰਨ ਲੱਗਿਆਂ ਸਭ ਦਾ ਭਲਾ ਤਾਂ ਕਹਿਣਾ ਹੀ ਕਹਿਣਾ, ਜੇ ਤੁਸੀਂ ਨਾਂ ਲੈ ਕੇ ਕਹੋਗੇ, ਉਹ ਸਭ ਤੋਂ ਵਧੀਆ। ਹਾਂਜੀ, ਸਵੇਰੇ ਸ਼ਾਮੀਂ ਅੰਮ੍ਰਿਤ ਵੇਲਾ ਜਿਹੜਾ ਉਹ ਛੱਡਣਾ ਨਹੀਂ ਚਾਹੀਦਾ। ਸ਼ਾਮ ਨੂੰ ਰਹਿਰਾਸ ਦਾ ਵੀ ਵੇਲਾ ਲੇਟ ਹੋ ਜਾਂਦਾ ਤਾਂ ਵੀ ਕਰੋ। ਕੰਮ ਕਰਦੇ, ਤੁਰਦੇ ਫਿਰਦੇ, ਜ਼ੁਬਾਨ ਆਪਣੀ ਚੱਲਦੀ ਆ, ਨਾਮ ਜਪੋ ਜਿੰਨਾ ਜਪਿਆ ਜਾਂਦਾ। ਤੁਹਾਨੂੰ ਕੋਈ ਵੀ ਦੁੱਖ ਜਿਹੜਾ ਉਹ ਤੁਹਾਡੇ ਲਾਗੇ ਨਹੀਂ ਆਊਗਾ। ਕੋਈ ਵੀ ਤੁਹਾਡੇ ਤੇ ਕੋਈ ਵੀ ਜ਼ੁਲਮ ਕਰੂਗਾ, ਉਹ ਮਾਲਕ ਤੁਹਾਡੇ ਸਿਰ ਤੇ ਹੱਥ ਰੱਖੂਗਾ। ਆਪਣਾ ਉਹਦੇ ਵਿੱਚ ਧਿਆਨ ਰੱਖੋ।
ਮੇਰਾ ਨਾਂ ਜਸਪਾਲ ਸਿੰਘ ਆ, ਪਿੰਡ ਜਾਮਾਰਾ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਆ। ਮੇਰੀ ਜ਼ਿੰਦਗੀ ਤਕਰੀਬਨ ਮਹਾਰਾਜ ਦੀ ਮਿਹਰ ਨਾਲ ਇਸ ਤਰ੍ਹਾਂ ਹੀ ਸੁੱਖ ਸੁੱਖਾਂ ਨਾਲ ਨਿਕਲੀ ਜੋ। 21/9/1984 ਨੂੰ ਮੈਂ ਆਰਮਡ ਕੋਰ ਟੈਂਕ ਰਸਾਲੇ 'ਚ ਭਰਤੀ ਹੋਇਆ ਸੀ। 17 ਸਾਲ ਸਰਵਿਸ ਕਰਕੇ ਅਕਤੂਬਰ 2001 ਦੇ ਵਿੱਚ ਮੈਂ ਪੈਨਸ਼ਨ ਆ ਗਿਆ ਜੋ। ਮੈਨੂੰ ਇਸ ਟਾਈਮ 25 ਸਾਲ ਪੈਨਸ਼ਨ ਆਏ ਨੂੰ ਹੋ ਗਏ ਜੋ। ਬੜੀ ਪਰਮਾਤਮਾ ਦੀ ਮਿਹਰ ਆ। ਮੈਂ ਚਲੋ ਬ੍ਰਦਰ ਦੀ ਸਾਡੀ ਡੈਥ ਹੋ ਗਈ ਸੀ, ਭਤੀਜੇ ਮੇਰੇ ਤਹਿਤ ਚੱਲਦੇ ਆ, ਭਤੀਜਿਆਂ ਦੀਆਂ ਨਹੁੰਆਂ ਮੇਰੇ ਤਹਿਤ ਚੱਲਦੀਆਂ ਵਾ। ਤੇ ਹੁਣ ਵੀ ਆਇਆ ਤੇ ਮਗਰੋਂ ਦਰਵਾਜ਼ੇ ਆਪਣੇ ਖੁੱਲ੍ਹੇ ਜੋ, ਉਹਨਾਂ ਦੇ ਉੱਤੇ ਹੀ ਘਰ ਪਰਿਵਾਰ ਸਾਰਾ ਇੱਕੋ ਹੀ, ਕੋਈ ਕੰਧ ਕੌਲਾ ਕੁਛ ਨਹੀਂ ਹੈ ਜੀ। ਮਿਲ ਜੁਲ ਕੇ ਰਹੋ, ਪਰਮਾਤਮਾ ਨੇ ਬਹੁਤ ਕੁਝ ਦਿੱਤਾ ਵਾ। ਹੁਣ ਪਰਮਾਤਮਾ ਤੇ ਭਰੋਸਾ ਕਰ ਕੇ ਚੱਲ ਜੋ, ਚੱਲ ਪਓ ਕਿਸੇ ਬੰਨੇ ਵੀ। ਸਾਡੇ ਪੁਲ ਦੇ ਉੱਤੇ ਗੁਰਦੁਆਰਾ ਸਾਹਿਬ ਆ, ਮੈਂ ਜਦੋਂ ਵੀ ਗੱਡੀ ਘੁਮਾਉਣੀ ਆ, ਪਹਿਲੋਂ ਨਮਸਕਾਰ ਕਰਨੀ, ਫੇਰ ਕਿਸੇ ਬੰਨੇ ਜਾਣਾ।
ਇਹ ਸੀ ਜੀ ਅੱਜ ਦੀ ਸੱਥ ਵਿੱਚ ਬਾਬਿਆਂ ਨਾਲ ਗੱਲਾਂ ਬਾਤਾਂ। ਇਹਨਾਂ ਨੇ ਆਪਣੇ ਵਿਚਾਰ, ਆਪਣੀਆਂ ਗੱਲਾਂ ਬਾਤਾਂ ਸਾਡੇ ਨਾਲ ਸ਼ੇਅਰ ਕਰੀਆਂ। ਮਿਲਦੇ ਹਾਂ ਅਗਲੀ ਵੀਡੀਓ ਨਾਲ, ਜਦ ਤੱਕ ਧੰਨਵਾਦ।